ਛੇਤੀ ਜਾਵਾਂ, ਅੱਜ ਪਹਿਲੇ ਦਿਨ ਹੀ ਨਾ ਲੇਟ ਹੋ ਜਾਂ ਕਿਤੇ।
ਆ ਜਾ ਭੈਣੇ, ਹੁਣ ਲੇਟ ਹੋ ਜਾਏਗਾ ਨਹੀਂ ਤਾਂ।
ਆ ਚੱਲ ਚੱਲ ਵਧੀਆ, ਚੱਲ ਚੱਲ ਚੱਲ।
ਕੋਈ ਨਹੀਂ, 2 ਮਿੰਟ ਖੜ ਜਾ, ਕੁਛ ਨਹੀਂ ਹੁੰਦਾ ਲੇਟ ਨੂੰ। ਲੈ ਚਾਹ ਪੀ ਜਾ ਕੁੜਗੇ।
2 ਮਿੰਟ ਨਹੀਂ, ਮੁੜ ਕੇ ਮਾਂ ਬੱਸ ਲੰਘ ਜੂ, ਫਿਰ ਝੱਕ ਜਾਊ ਅੱਡੇ
ਵੇ ਇਹਨੂੰ
ਹੋਰ ਕੀ ਆ।
ਤੇ ਖੜੇ।
ਉਹ ਮੰਮੀ, ਚਾਹ ਨੂੰ ਕੀ, ਮੈਂ ਉੱਥੇ ਜਾ ਕੇ ਪੀ ਲੂੰਗੀ।
ਪੀ ਲੈ ਪੁੱਤ, ਪੀ ਲੈ, ਉੱਥੇ ਹੋਟਲਾਂ ਹਾਟਲਾਂ ਨੇ ਚਾਹ ਕਿਹੜੀ ਹੁੰਦੀ ਐ।
ਮੈਨੂੰ ਨਾ ਕਹੀਂ ਬੱਸ ਲੰਘ ਗਈ ਇਹ ਤੋਂ ਬਾਅਦ।
ਚੱਲ ਕੋਈ ਨਾ, ਦੋ।
ਹੋਰ ਆਜੂ ਬੱਸ, ਇੱਕ ਥੋੜੀ ਐ ਵੀ ਇੱਕੋ ਹੀ ਬੱਸ ਆਉਂਦੀ ਐ ਪਿੰਡ 'ਚ। ਤੇ ਨਾਲੇ ਕੁੜੀ ਨੂੰ ਆਪਦੀ ਗੌਰ ਨਾਲ ਚੜਾ ਕੇ ਆਈ, ਕਿੱਥੇ ਇਹ ਨਾ ਹੋਵੇ ਉੱਥੇ ਅੱਡੇ ਤੇ ਤਾਰ ਕੇ ਮੁੜ ਆਵੇਂ। ਹੁਣ ਇਹਨੂੰ ਪੀ ਤਾਂ ਜਾਂਦੀ।
ਮੈਂ ਕੰਮ ਵੀ ਕਰਨਾ, ਮੈਂ ਖੇਤ ਜਾਣਾ ਇਹ ਤੋਂ ਬਾਅਦ, ਅੱਡੇ ਤੇ ਤਾਰ ਕੇ ਮੁੜੂੰਗਾ ਤਾਂ।
ਬਸ ਮੰਮੀ।
ਤੇ ਹੁਣ ਤੂੰ ਘਰੇ ਨਹੀਂ ਆਉਂਦਾ?
ਨਾ, ਮੈਂ ਤਾਂ ਉੱਥੇ ਕਿਆਰੇ ਨੂੰ ਪਾਣੀ ਲਾਉਣਾ ਦੂਜੇ ਦੇ।
ਖੇਤ ਜਾਏਗਾ ਹੈ?
ਹਾਂ।
ਲੈ ਚੱਲ ਪੁੱਤ, ਚੰਗਾ ਧਿਆਨ ਨਾਲ ਮੇਰੀ ਧੀ ਬਣ ਕੇ, ਵਧੀਆ ਬਸ ਆਪਦਾ ਪਰਮਾਤਮਾ ਨੂੰ ਧਿਆ ਕੇ ਜਾ ਤੇ ਵਧੀਆ ਗੌਰ ਨਾਲ ਕੰਮ ਕਰੀ, ਅਗਲੇ ਦਾ ਕਿਸੇ ਗੱਲ ਦਾ ਲਾਂਭਾ ਨਾ ਲਈ।
ਨਾ ਨਾ ਮਾਂ, ਤੈਂ ਤਾਂ ਮੈਂ ਪੂਰੇ ਧਿਆਨ ਨਾਲ ਕੰਮ ਕਰੂੰਗੀ, ਤਾਂ ਹੀ ਕਹਿੰਦੀ ਸੀ ਅੱਜ ਪਹਿਲੇ ਦਿਨ ਆ ਵੀ ਪਹਿਲੇ ਦਿਨ ਹੀ ਨਾ ਲੇਟ ਹੋ ਜਾ ਕਿਤੇ, ਅਗਲੇ ਕਹਿ ਦੇਣ ਪਹਿਲੇ ਦਿਨ ਹੀ ਲੇਟ ਆ ਗਈ ਇਹ।
ਤੋਰ ਦੇ ਮਾਂ, ਕਿਤੇ ਠੇਡੇ ਖਾਂਦੀ ਰਾਹ 'ਚ ਇਹ।
ਨਾ ਨਾ, ਜਾਓ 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 ਫਿਰ ਵਗ ਜਾਓ।
ਓਹੋ, ਇੱਕ ਤਾਂ ਪਤਾ ਨਹੀਂ ਕੀ ਇਹ ਭਰਿੰਡਾ ਖਾਂਦਾ ਸਵੇਰੇ ਸਵੇਰੇ ਕਿਤੇ।
ਉਹ ਫਿਰ ਲੇਟ ਤਾਂ ਆਪ ਹੋਊਗੀ ਇਹ ਫਿਰ।
ਤੂੰ ਇਕੱਠਾ ਜਿਹਾ ਨਾ ਹੋਇਆ ਰਿਹਾ ਕਰ ਆਏਂ, ਜਾਂ ਖੁਸ਼ ਹੋ ਕੇ ਕੁੜੀ ਨੂੰ ਅੱਡੇ ਤੇ ਛੱਡ ਕੇ ਜਾ ਪੁੱਤ, ਜਾਓ ਵਗ ਜਾਓ।
ਠੀਕ ਹੈ ਮੰਮੀ, ਠੀਕ ਹੈ, ਆ ਜਾ।
ਹੇ ਪ੍ਰਮਾਤਮਾ, ਮੇਰੀ ਜਵਾਕੜੀ ਦਾ ਕੰਮ 'ਚ ਇਹਦੀ ਚੰਗੀ ਮਦਦ ਹੀ ਕਰੀ, ਚੰਗੀ ਨੌਕਰੀ ਹੋਵੇ, ਜਵਾਕੜੀ 4 ਰੁਪਈਏ ਲਿਆਊਗੀ ਤਾਂ ਸਾਡਾ ਚੁੱਲ੍ਹਾ ਤਰੂਗਾ।
ਕੁਲਵਿੰਦਰ, ਕੰਮ ਕਾਰ ਲੀੜਿਆਂ ਦਾ ਵਧੀਆ ਚੱਲਦਾ?
ਵਧੀਆ ਭੈਣੇ, ਤੇ ਉਹ ਕੀ ਆਂਦਾ ਲਾਉਣ ਜੇ ਵਾਲਾ?
ਲਾਉਣ ਵਾਲਾ ਤਾਂ ਤੂੰ ਮੈਨੂੰ ਦੇਈ ਪ੍ਰੂਫ ਸਾਰੇ ਇਕੱਠੇ ਕਰਕੇ ਤੇ ਕੱਲ ਨੂੰ ਉਹਨੇ ਮੰਗੇ ਆ।
ਅੱਛਾ, ਉੱਥੇ ਮੈਨੂੰ ਵੀ ਜਾਣਾ ਪਊਗਾ?
ਹਾਂ, ਕੇਰਾਂ ਉਹਦਾ ਪ੍ਰੂਫ ਲਿਆਇਓ, ਤੇਰੇ ਤਾਂ ਜਦੋਂ ਸਾਈਨ ਹੋਣੇ ਹੋਏ ਉਦੋਂ ਹੀ ਲਿਆਊਂ ਮੈਂ ਤੈਨੂੰ।
ਚੱਲ ਕੋਈ ਨੀ, ਪ੍ਰੂਫ ਤਾਂ ਫਿਰ ਮੈਂ ਤੈਨੂੰ ਅੱਜ ਹੀ ਫੜਾ ਦੂੰਗੀ।
ਹਾਂ, ਮੈਨੂੰ ਪ੍ਰੂਫ ਫੜਾ ਦੀ ਤੇ ਮੈਂ ਜਾਊਂਗੀ ਤੜਕੇ ਸੁਨੇਹਾ ਹੀ ਵਗ ਜੂ ਮੈਂ, ਜੇ ਤਾਂ ਕੱਲ ਨੂੰ ਹੀ ਤੇਰਾ ਲੋਟ ਆ ਗਿਆ ਖਬਰਾਂ ਕੱਲ ਨੂੰ ਹੀ ਸੱਦ ਲੈਣ ਤੈਨੂੰ।
ਚੱਲ ਚੰਗੀ ਗੱਲ ਹੈ, ਜੇ ਕੱਲ ਨੂੰ ਸੱਦ ਲੈਣ ਤਾਂ ਮੈਂ ਕੱਲ ਨੂੰ ਵਗ ਚੱਲੂੰਗੀ, ਕੋਈ ਗੱਲ ਨੀ। ਮੈਨੂੰ ਤਾਂ ਦੱਸ ਦੇ ਅੜਗੇ, ਮੈਨੂੰ ਤਾਂ ਭਾਵੇਂ ਮੌਕੇ ਤੇ ਲੈ ਜੀ ਸੱਦ ਕੇ, ਮੈਂ ਤਾਂ ਉਹਦੇ ਹੀ ਵਗ ਚੱਲੂ ਤੇਰੇ ਨਾਲ।
ਨਾ ਹਾਂ, ਮੈਂ ਫੋਨ ਕਰ ਦੂੰ ਬੰਨੇ ਦੇ ਫੋਨ ਤੇ।
ਹਾਂ, ਇਹ ਕਰ ਲਈ ਫੋਨ ਕਰਦੀ। ਚੱਲ ਅੱਜ ਮਨਿੰਦਰ ਵੀ ਗਈ ਆਪਦੀ ਡਿਊਟੀ ਤੇ।
ਚੱਲ ਚੰਗਾ ਹੋ ਗਿਆ, ਵਧੀਆ ਸੋਹਣੀ ਸੁਣ ਲਈ। ਚਾਰ ਚਫੇਰੇ ਹੁਣ ਤਾਂ ਮਾਲਕ ਸੁਣਦਾ ਤੇਰੀ ਸੁਣੂ ਆ।
ਹਾਂ ਚੱਲ ਚੰਗੀ ਗੱਲ ਹੈ ਭੈਣੇ।
ਹਾਂ, ਕੁੜੇ ਕੀ ਹੋ ਗਿਆ ਇਹਨੂੰ?
ਵੇ ਕੀ ਹੋ ਗਿਆ?
ਬੇਬੇ, ਮਾਰਿਆ ਕੁਲਦੀਪ ਨੇ ਖੇਤ ਗਏ ਦੇ।
ਵੇ ਕੁਲਦੀਪ ਨੇ?
ਬੂ ਨੀ ਅੱਖ ਤੇ।
ਹਾਂ, ਕੜਾ ਮਾਰਿਆ ਇੱਥੇ, ਨਾਲੇ ਦੋ ਤਿੰਨ ਜਣੇ ਹੋਰ ਜਾਣੇ, ਢੂਹੇ 'ਚ ਵੀ ਲੱਤਾਂ ਲੁੱਤਾਂ ਮਾਰ ਗਿਆ।
ਬੂ ਹਾਏ ਨੀ ਬੂ, ਮੁੰਡੇ ਦੀ ਅੱਖ ਤੇ ਵੀ ਮਾਰਿਆ।
ਦੇਖੀ, ਆ ਇਹਦੀ ਅੱਖ ਨਾ ਕੱਢਤੀ ਜਵਾਕ ਦੀ, ਦੇਖ ਲਾ।
ਹਾਏ ਮਰਨਾ ਕੀ ਭਾਲਦਾ, ਰੁੜ ਜਾਣਾ। ਦੇਖ ਲੈ ਨੀ ਭੈਣੇ, ਦੇਖ ਲਾ। ਹਾਏ ਤੇਰਾ ਇਹ ਜਿਹਦਾ ਲੰਗਾੜਿਆ ਮਾਂ ਵਰਗਾ, ਬੇਵਾ ਵਰਗਾ, ਬੇਵਾ ਨੇ ਚੱਜ ਵੀ ਨਹੀਂ ਦਿੱਤਾ ਕੰਜਰੀ ਨੇ। ਬੂ ਮੈਂ ਮਰ ਜਾ, ਮੇਰੇ ਜਵਾਕ ਦੇ ਵੀ ਬੈਰੀ ਬਣ ਗਏ। ਸਾਨੂੰ ਜੂਨ ਕਿਉਂ ਨਹੀਂ ਕਰਨ ਦਿੰਦੇ ਬੇੜਾ ਬੈਠੀ ਵਾਲੇ, ਕਿਉਂ ਨਹੀਂ ਜੂਨ ਕਰਨ ਦਿੰਦੇ?
ਚੱਲ ਰੋਈ ਨੀ ਭੈਣੇ, ਤੂੰ ਘਰੇ ਰੌਲਾ ਨਾ ਪਾ। ਹੁਣ ਸਰਪੰਚ ਕੋਲੇ ਮੈਂ ਜਾਊਂ ਵੀ ਭਾਈ ਦੇਖ ਲੈ, ਉਹਦੇ ਤੂੰ ਹਮ ਉੱਠਦਾ ਸੀ ਮੁੰਡੇ ਨੂੰ ਵੀ, ਹੁਣ ਤਾਂ ਕੁੱਟਣ ਲੱਗ ਗਿਆ, ਮੁੰਡੇ ਨੇ ਖੇਤ ਤਾਂ ਜਾਣਾ ਹੀ ਐ।
ਕੋਈ ਨੀ ਭੈਣੇ, ਸਰਪੰਚ ਵੀ ਇਹਨਾਂ ਦਾ, ਨਾ ਕੋਈ ਸਰਪੰਚ ਹੈ ਸਾਡਾ ਤਾਂ ਨਾ ਕੋਈ ਮੈਂਬਰ ਹੈ। ਹੁਣ ਸਾਡੀਆਂ ਤਾਂ ਰੱਬ ਤੇ ਡੋਰਾਂ, ਅਸੀਂ ਤਾਂ ਰੱਬ ਤੇ ਉਹ ਕਰਾਂ। ਮੇਰੇ ਕੱਲਾ ਜਵਾਕ ਹੈ, ਜੇ ਮੇਰਾ ਬੰਦਾ ਉਹ ਹੋ ਗਿਆ, ਮੁੱਕ ਗਿਆ ਤਾਂ ਦੇਖ ਮੈਨੂੰ ਘਰੋਂ ਕੱਢਤੀ, ਤੇ ਜੇ ਮੇਰੇ ਪੁੱਤ ਨੂੰ ਕੁਛ ਕਰ ਦਿੰਦੇ ਤੇ ਸਾਨੂੰ ਤਾਂ ਪਿੰਡੋਂ ਹੀ ਕੱਢ ਦਿੰਦੇ। ਮਾਵਾਂ ਧੀਆਂ ਨੂੰ ਅਸੀਂ ਕਿੱਧਰ ਜਾਂਦਾਗਾ? ਕਿੱਥੇ ਮੈਂ ਮਟਿਆਰ ਧੀ ਨੂੰ ਮੇਰੀ ਨੂੰ ਲੈ ਕੇ ਜਾਂਦੀ? ਖਹਿੜਾ ਹੀ ਨਹੀਂ ਛੱਡਦੇ, ਖਹਿੜਾ ਹੀ ਨਹੀਂ ਛੱਡਦੇ। ਹੁਣ ਤਾਂ ਪੁਰਾਣੇ ਘਰੇ ਵੀ ਬਹਿ ਗਏ, ਹੁਣ ਸੋਨੂੰ ਕਾਹਦਾ ਦੁੱਖ ਹੈ ਸਾਡਾ? ਹੁਣ ਤਾਂ ਸਾਡਾ ਖਹਿੜਾ ਛੱਡ ਦਿਓ। ਕਿਉਂ ਜਵਾਕ ਦੇ ਮਗਰ ਪੈ ਰਿਹਾ ਹੈ?
ਕਿੱਥੇ ਸੀ ਤੂੰ, ਕੀ ਕਰਦਾ ਸੀ?
ਮੈਂ ਤਾਂ ਪਾਣੀ ਵੇਂਦਾ ਸੀ ਬੇਬੇ ਵੀ ਲੱਗਿਆ ਕਿ ਨਹੀਂ ਕਿਆਰੇ 'ਚ। ਉਧਰੋਂ ਇਹਦੇ ਨਾਲ ਦੋ ਮੁੰਡੇ ਹੋਰ ਸੀ, ਮੈਨੂੰ ਐ ਗਾਲਾਂ ਕੱਢਣ ਲੱਗ ਗਿਆ, ਕਹਿੰਦਾ ਓਏ ਖੜ ਸਾਡੇ ਵੱਟ ਤੋਂ ਪਰੇ ਹੋ, ਇੱਥੇ ਕੀ ਕਰਦਾ ਤੂੰ? ਜੋ ਮੈਂ ਉਹਨੂੰ ਬੋਲਿਆ, ਮੈਂ ਬਾਈ ਗਾਲ ਨਾ ਕੱਢ, ਤੇ ਮੇਰੇ ਮਾਮੇ ਨੂੰ ਕੁੱਟਣ ਲੱਗ ਗਏ ਦੋਨੇ ਤਿੰਨੇ ਜਾਣੇ।
ਤਿੰਨੇ ਹੈ ਉਹ ਕੌਣ ਸੀ ਜਿਹੜੇ ਹੋਰ ਸੀ ਨਾਲ ਮਸਟੰਡੇ?
ਇਹਦੇ ਨਾਲ ਦੇ ਸੀਗੇ, ਮੈਨੂੰ ਪਤਾ ਤਾਂ ਲੱਗ ਗਿਆ। ਇੱਕ ਤਾਂ ਜੱਗਰ ਕਾ ਮੁੰਡਾ ਸੀਗਾ।
ਅੱਛਾ।
ਦੋ ਮੁੰਡੇ ਇਹਦੇ ਨਾਲ ਆਉਂਦੇ ਹੁੰਦੇ ਆ ਪਿੰਡ 'ਚ ਬਾਹਰੋਂ ਆ ਉਹ ਸੀਗੇ।
ਜੱਗਰ ਕੇ ਘਰੇ ਤਾਂ ਮੈਂ ਜਾਊਂਗੀ, ਕੋਈ ਗੱਲ ਨਹੀਂ, ਆ ਜਾਣ ਦੇ ਕੁੜੀ ਨੂੰ ਘਰੇ ਫੇਰ। ਤੇ ਹੁਣ ਨਾ ਭੈਣੇ ਅਸੀਂ ਤਾਂ ਸਰਪੰਚ ਨੂੰ ਆਖੇ ਕਿਸੇ ਨੂੰ, ਨਾ ਅਸੀਂ ਮੈਂਬਰ ਨੂੰ ਆਖੇ, ਅਸੀਂ ਤਾਂ ਹੁਣ ਥਾਣੇ 'ਚ ਰਪਟ ਦੇਵਾਂਗੇ ਤਿੰਨਾਂ ਤੇ।
ਮੈਨੂੰ ਕਹਿੰਦਾ ਇਹ ਬਾਅਦ ਤੇਰੀ ਲੱਤ ਤੋੜੂੰਗਾ, ਕਹਿੰਦਾ ਜੇ ਹੁਣ ਤੂੰ ਸਾਡੇ ਖੇਤ 'ਚ ਵੜ ਗਿਆ ਕਹਿੰਦਾ।
ਤੂੰ ਸਾਲਾ ਲੱਗਦਾ, ਆਖ ਲੱਤ ਤੋੜੇਗਾ, ਇਹ ਤਾਂ ਕੀ ਪਤਾ ਤੇਰੀਆਂ ਦੋਨੇ ਨਾ ਤੋੜਨੀਆਂ ਪੈ ਜਾਣ, ਆਖ ਲਫੰਗਿਆ।
ਇਹ ਕਹਿੰਦੇ ਨਾ ਸੀ ਤਿੰਨ ਜਾਣੇ, ਹੁਣ ਮੈਨੂੰ ਟੱਕਰ ਗਿਆ ਨਾ ਜਿੱਦੇ ਕੱਲਾ, ਇਹਨੂੰ ਮੈਂ ਬਣਾਉ ਮੂਰੇ ਦਾ ਮੈਂ।
ਹਾਂ, ਬਣਾਉਣਾ ਹੀ ਪਊਗਾ। ਕੋਈ ਨਹੀਂ, ਮੈਂ ਤੇਰੇ ਨਾਲ ਚੱਲਿਆ ਕਰੂੰ ਖੇਤ, ਮੈਂ ਰੱਖਿਆ ਕਰੂੰ ਹੁਣ ਮੋਢੇ ਤੇ ਸੋਟੀ, ਹੁਣ ਮੈਂ ਤੋੜੂ ਇਹਦੀਆਂ ਲੱਤਾਂ, ਇਹ ਤਾਂ ਨਹੀਂ ਕਿਸੇ ਦੀਆਂ ਟੁੱਟਣੀਆਂ, ਮੈਂ ਤੋੜ ਕੇ ਦਿਖਾਉ, ਨਾਲੇ ਇਹਦੀ ਮਾਂ ਨੂੰ ਪਤਾ ਲੱਗੂਗਾ। ਹੁਣ ਤੀਕਰ ਤਾਂ ਭੈਣੇ ਮੈਂ ਨਰਮ ਸੀ ਹੁਣ, ਪਰ ਮੈਨੂੰ ਗਰਮ ਹੋਣਾ ਪਊ ਜਦੋਂ ਮੇਰੇ ਜਵਾਕ ਨੂੰ ਵੀ ਨਹੀਂ ਜਰਦੇ ਹੁਣ ਇਹ।
ਚੱਲ ਕੋਈ ਨੀ। ਕੋਈ ਨਹੀਂ, ਮੈਨੂੰ ਕਿੱਕਰ ਸਿਆਂ ਕਿੱਥੇ ਦਾ ਟੱਕਰੂਗਾ ਜੀ, ਬੱਠਲ ਲੈ ਕੇ ਜਾਂਦੀ ਨੂੰ ਰੋਜ਼ ਟੱਕਰਦਾ, ਜਦੋਂ ਵੀ ਟੱਕਰਿਆ ਮੈਂ ਉਹਨੂੰ ਦੱਸੂ ਵੀ ਤੇਰੇ ਮੁੰਡੇ ਨੇ ਆਹ ਕਰਤੂਤ ਖਿਲਾਰੀ ਹੈ ਖੇਤ 'ਚ।
ਭੈਣੇ ਤੂੰ ਤਾਂ ਜਦੋਂ ਦੱਸੇਂਗੀ ਦੱਸੇਂਗੀ, ਮੈਂ ਤਾਂ ਪਹਿਲਾਂ ਕੋਈ ਆਪਦਾ ਹੀਲਾ ਕਰਦੀ ਐ, ਤੈਨੂੰ ਸਵੇਰੇ ਟੱਕਰੇ, ਤੈਨੂੰ ਪਰਸੋਂ ਟੱਕਰੇ, ਮੇਰਾ ਜਵਾਕ ਅੱਜ ਕੁੱਟੇ ਇਹਨੇ ਤਾਂ ਗੱਲ ਠੰਡੀ ਪੈ ਜਾਊਗੀ। ਕਿੰਨਾ ਕੁ ਚਿਰ ਅਸੀਂ ਚੁੱਪ ਕਰਕੇ ਅੰਦਰ ਵੜਾਂਗੇ?
ਨਹੀਂ ਕੁਲਵਿੰਦਰੇ, ਆਪਾਂ ਠੰਡੀ ਮੈਂ ਪੈਣ ਨਹੀਂ ਦਿੰਦੀ, ਮੈਨੂੰ ਬੇਸ਼ੱਕ ਉਹਨਾਂ ਦੇ ਘਰੇ ਨਾ ਜਾ ਕੇ ਦੱਸਣਾ ਪੈ ਜੇ।
ਭੈਣੇ ਮੈਂ ਤਾਂ ਨਹੀਂ ਦੇਖ ਕਿਸੇ ਗੱਲ 'ਚ ਕਹਿੰਦੀ, ਸਾਡੇ 'ਚ ਬੇਸ਼ੱਕ ਦੀ ਹੁਣ ਕੋਈ ਵੀ ਨਾ ਆਵੇ, ਅਸੀਂ ਤਾਂ ਮਾਂ ਪੁੱਤ ਆਪ ਤਿੰਨੇ ਨਿਪਟਾਂਗੇ। ਹੁਣ ਜਿਵੇਂ ਅੱਜ ਜਵਾਕ ਨੂੰ ਲੱਪੜਾ ਨਾ ਕੁੱਟਿਆ, ਕੱਲ ਨੂੰ ਮੇਰੇ ਜਵਾਕ ਦੇ ਸੱਟ ਫੇਟ ਕਰਤੀ, ਮੈਂ ਘਰੇ ਬੈਠੀ ਆਂ, ਜਵਾਕੜੀ ਮੇਰੀ ਆਪਦੀ ਡਿਊਟੀ ਤੇ ਆ, ਸਾਨੂੰ ਮਾਮਾ ਧੀ ਨੂੰ ਕੀ ਪਤਾ ਵੀ ਮੁੰਡੇ ਦਾ ਕੀ ਕਰਤਾ, ਕਿੱਥੇ ਹੈਗਾ। ਤੇ ਜੇ ਨੇ ਜਾਣੇ ਕੋਈ ਲੱਤ ਬਾਂਹ ਤੋੜਤੀ, ਮੈਂ ਕਿੱਥੋਂ ਇਲਾਜ ਕਰਾਊਂ? ਮੈਂ ਤਾਂ ਇਹਨਾਂ ਦਾ ਭਰਨਾ ਹੀ ਨਹੀਂ ਭਰਿਆ ਜਾਣਾ, ਬਾਲਣ ਫੂਕਣ ਹੋਣਾ।
ਲੱਤਾਂ ਮਾਰੀਆਂ ਬੇਬੇ ਮੇਰੇ ਢੂਹੀ ਚ ਇਹਨਾਂ ਨੇ ਉੱਤੇ ਕਿਹੜਾ ਕੇ ਤਿੰਨਾਂ ਨੇ।
ਚੱਲ ਪੁੱਤ, ਚੁੱਪ ਕਰ, ਚੁੱਪ ਕਰ ਜਾ।
ਬੈਠੇ ਬੇੜੇ ਵਾਲੇ ਨਾ ਹੋਣ ਤਾਂ ਕਿਉਂ ਨਹੀਂ ਖਹਿੜਾ ਛੱਡਦੇ, ਮਗਰ ਹੀ ਪੈ ਗਏ ਹੱਥ ਧੋ ਕੇ। ਹੁਣ ਉਹਨਾਂ ਨੂੰ ਆਇਆ ਪਹਿਲਾਂ ਘਰੋਂ ਕੱਢਤੇ, ਹੁਣ ਅਸੀਂ ਪਿੰਡੋਂ ਕੱਢਦੇ, ਪਿੰਡੋਂ ਤਾਂ ਨਹੀਂ ਨਿਕਲਦੇ, ਇਹ ਜੱਦੀ ਘਰ ਆ ਤੇਰੇ ਦਾਦੇ ਦਾ, ਇੱਥੇ ਹੀ ਰਹਾਂਗੇ, ਕਿੰਨਾ ਹੀ ਮੱਚ ਲੈਣ।
ਤੂੰ ਇਹਨੇ ਹੁਣ ਖੇਤ ਜਾਣਾ ਹੁੰਦਾ ਨਾ, ਇਹਦੇ ਨਾਲ ਜਾਇਆ ਕਰ।
ਨਾ ਭੈਣੇ, ਮੈਂ ਆਪ ਜਾਇਆ ਕਰੂੰਗੀ ਖੇਤ। ਹੁਣ ਮੈਂ ਤਾਂ ਸਾਰੀ ਸਮਾਂ ਚੰਗਾ, ਅੱਜ ਸਾਨੂੰ ਮੌਕਾ ਮਿਲ ਗਿਆ, ਅੱਜ ਤੀਕਰ ਤਾਂ ਅਸੀਂ ਲੋਕਾਂ ਦੇ ਆਖੇ ਤੋਂ ਚੁੱਪ ਕਰ ਗਏ ਸੀ, ਹੁਣ ਅਸੀਂ ਤਾਂ ਥਾਣੇ ਜਾਵਾਂਗੇ, ਥਾਣੇ ਰਪਟ ਕਰਕੇ ਸਮਾਂ ਪੁਲਿਸ ਵਾਲੇ ਆਪੇ ਨਿਬੇੜਨਗੇ, ਨਾਲੇ ਪਵਾਵਾਂਗੇ ਵੱਟ ਸਾਡੀ ਪਵਾਓ, ਤੇ ਮੈਂ ਤਾਂ ਹਿੱਸੇ ਠੇਕੇ ਤੇ ਲਾ ਦੂੰ ਬਾਣ। ਮੈਂ ਤਾਂ ਮੇਰੇ ਪੁੱਤ ਦਾ ਖੇਤ ਜਾਣ ਦਾ ਕੰਮ ਵੀ ਕਹਿ ਦੂੰਗੀ ਵੀ ਨਾ ਜਾ ਭਾਈ, ਡਰ ਡਰ ਕੇ ਟਾਈਮ ਕੱਢਣਾ ਪਊ ਸਾਨੂੰ ਇਹਨਾਂ ਤੋਂ।
ਉੱਠ ਡਰਨਾ ਕਾਹਦੇ ਪਿੱਛੇ? ਜੇ ਆ ਤੁਹਾਡਾ ਕੰਜਰਖਾਨਾ ਕਰਜ਼ੇ ਦਾ ਮੁੱਕ ਜੇ ਤਾਂ ਤੁਹਾਡੇ ਵੱਟ ਪਾਈ ਜੇ ਆਪਦੀ ਠੇਕੇ ਤੇ ਦੇ ਦਿਆ ਕਰੇ।
ਨੀ ਭੈਣੇ, ਉਹੀ ਤਾਂ ਮੈਂ ਕਹਿੰਦੀ ਸੀ ਕਰਜ਼ੇ ਨੂੰ ਵੀ ਅਸੀਂ ਪਿੰਡੋਂ ਨਹੀਂ ਗਏ, ਅਸੀਂ ਤਾਂ ਇੱਥੇ ਬੈਠੇ ਆ ਘਰੇ, ਤੁਹਾਡਾ ਕੁਛ ਨਹੀਂ ਮੁੱਕਰਦੇ, ਤੁਸੀਂ ਕਿਉਂ ਨਹੀਂ ਖੜਾ ਛੱਡਦੇ? ਜੇ ਕੋਈ ਮੇਰਾ ਜਵਾਕ ਕਿਤੇ ਲੱਗ ਜੂ, ਕੋਈ 4 ਰੁਪਈਆਂ ਦਾ ਪ੍ਰਬੰਧ ਕਰ ਲੂ, ਮੈਂ ਇਹਨਾਂ ਦਾ ਮੱਥਾ ਡੰਮ ਦੂੰ ਪੈਸੇ ਦੇ ਕੇ। ਤਾਂ ਇਹਨਾਂ ਨੂੰ ਤਾਂ ਆਇਆ ਵੀ ਮੁੰਡੇ ਨੂੰ ਤਾਂ ਜੂਨੋਂ ਖੋਦ ਗਏ, ਕੁੜੀ ਨੂੰ ਵਿਆਹ ਕੇ ਤੋਰ ਦਿਆਂਗੇ, ਇਹਨੂੰ ਮਾਰ ਦਿਆਂਗੇ ਗਲ ਘੁੱਟ ਕੇ, ਸਾਡੇ ਜੋਕਰ ਸਾਰਾ ਕੁਛ।
ਕਿਆ ਮਾ ਐਵੇਂ ਮਾਰ ਦੇਣਗੇ। ਮੈਂ ਤੁਹਾਡਾ ਕਰਤਾ ਹੱਲ, ਸਵੇਰੇ ਆਥਣ ਨੂੰ ਤੁਹਾਨੂੰ ਪੈਸੇ ਦਵਾ ਦੂੰ।
ਬਸ ਸਾਨੂੰ ਪੈਸੇ ਮਿਲ ਜਾਣ ਤੇ ਉਹ ਤਾਂ ਅਸੀਂ ਮਗਰੋਂ ਦੀ ਮਗਰੋਂ ਦੇਖੇ, ਪਰ ਪਹਿਲਾਂ ਜਿਹੜੀ ਗੱਲ ਹੈ ਹੁਣੇ ਜਾ ਜਾਂ ਤਾਂ ਹੁਣੇ ਜਾ ਕੇ ਕਹੀ ਕੀ ਆ ਕਿੱਕਰ ਨੂੰ, ਤੇ ਨਹੀਂ ਮੈਂ ਜਾਨੀ ਆ ਥਾਣੇ, ਮੇਰੀ ਕੁੜੀ ਨੂੰ ਆ ਜਾਣ।
ਮੈਂ ਕਿਹਾ ਆਉਂਗੀ।
ਪਹਿਲਾਂ ਵੀ ਮੈਨੂੰ ਗਲੀ ਚੋਂ ਲੰਘਦਾ ਮੈਨੂੰ ਕਈ ਵਾਰੀ ਐ ਗਾਲਾਂ ਜਿਹੀਆਂ ਕੱਢਦਾ, ਮੈਂ ਚੱਲ ਚੁੱਪ ਕਰ ਜਾਣਾ, ਅੱਜ ਮੈਂ ਜਮਾਂ ਹੀ ਕੁੱਟਣ ਲੱਗ ਗਿਆ ਉੱਥੇ ਆ ਕੇ।
ਚੱਲ ਪੁੱਤ, ਕੋਈ ਨਹੀਂ, ਚੱਲ ਤੈਨੂੰ ਮੈਂ ਦਵਾਈ ਦਵਾ ਕੇ ਲਿਆਵਾਂ, ਚੱਲ ਡਾਕਟਰ ਦੇ ਚੱਲ ਗਏ।
ਚੱਲ
ਕੋਈ ਨਹੀਂ, ਫੇਰ ਆਪਾਂ ਦੇਖਦੇ ਆਂ, ਕੇਰਾਂ ਤੈਨੂੰ ਦਵਾਈ ਦਵਾ ਲਿਆਵਾਂ, ਗੁੱਝੀਆਂ ਸੱਟਾਂ ਨਾ ਮਾਰੀਆਂ ਹੋਣ ਬਿਮਾਰੀ ਪੈਣਿਆਂ ਨੇ।
ਜਾ
ਤੂੰ ਤੂੰ ਹੀ ਹੋ ਗਿਆ ਬੇਬੇ, ਤੂੰ ਹੱਥ ਨਹੀਂ।
ਚੱਲ ਆ ਜਾ, ਆ ਜਾ ਪੁੱਤ, ਆ ਜਾ।
ਜਾ ਮਿੰਦਰੇ, ਤੂੰ ਇਹਨੂੰ ਦਵਾਈ ਦਵਾ ਲੈ ਤੇ ਮੈਂ ਜਾਨੀ ਆ ਲਾਂਬਾ ਦੇਣ ਕਿੱਕਰ ਨੂੰ। ਵੀ ਕਿੱਕਰਾ, ਗੱਲ ਸੁਣ ਕੇ ਜਾ ਮੇਰੀ।
ਹਾਂ।
ਤੈਨੂੰ ਕਿਸੇ ਗੱਲ ਦਾ ਪਤਾ?
ਕਿਹੜੀ ਗੱਲ?
ਤੇਰੇ ਮੁੰਡੇ ਨੇ ਉਹ ਮੁੰਡਾ ਕੁੱਟਤਾ ਮੰਨਾ ਖੇਤ।
ਮੰਨਾ ਕਿਵੇਂ ਕੁੱਟਤਾ ਖੇਤ?
ਕੀ ਪਤਾ ਹੁਣ ਕਿਵੇਂ ਕੁੱਟਤਾ, ਉਹ ਵਿਚਾਰਾ ਖੇਤ ਗਿਆ ਸੀ ਮੋਟਰ ਮੂਟਰ ਤੇ। ਤੇਰੇ ਮੁੰਡੇ ਨੇ ਤਾਂ ਉਹਦਾ ਹਾਲ ਨਹੀਂ ਛੱਡਿਆ। ਮੈਂ ਤਾਂ ਉਹਨਾਂ ਦੇ ਘਰੇ ਗਈ ਸੀ ਤੇ ਉਹ ਰੋਈ ਜਾਂਦਾ ਰੋਂਦਾ ਘਰੇ ਆਇਆ ਵਿਚਾਰਾ, ਉਹ ਤਾਂ ਲਹੂ ਲਹੂ ਨਿਕਲੀ ਜਾਂਦਾ।
ਨਾ ਹੁਣ ਤੂੰ ਘਰੋਂ ਜਾ ਕੇ ਆਪ ਦੱਸਿਆ ਉਹਨਾਂ ਨੇ?
ਮੈਂ ਖੁਦ ਦੇਖ ਕੇ ਆਈ ਆ।
ਸਾਡਾ ਨਾ ਜਵਾਕ ਜਾਂ, ਮੈਂ ਤੁਹਾਨੂੰ ਦੱਸਾਂ ਗੱਲ, ਇਹ ਕੁਛ ਨਾ ਕੁਛ ਕਰਾਊਗਾ, ਇਹ ਸਾਡੇ ਘਰ ਚੋਂ ਇੱਕ ਨਾ ਇੱਕ ਜੀ ਨੂੰ ਮਰਵਾ ਕੇ ਹਟੂਗਾ, ਮੈਂ ਤੁਹਾਨੂੰ ਦੱਸਾਂ ਗੱਲ।
ਸਮਝਦੇ ਨਹੀਂ ਭਾਈ ਗੱਲ ਨੂੰ।
ਹਾਂ, ਇਹ ਪਹਿਲੀ ਗੱਲ ਤਾਂ ਉਹੀ ਗੱਲ ਸੁਖਪਾਲ ਚੱਕ ਦੇਣ ਵਾਲੀ ਹੈ, ਉਹਨੇ ਮੇਰਾ ਤਾਂ ਡਰ ਖਤਮ ਹੀ ਕਰਕੇ ਰੱਖਤਾ।
ਜਮਾ ਖਤਮ ਕਰ ਰੱਖਿਆ ਕਿੱਕਰਾ ਉਹਨੇ ਤਾਂ ਤੇਰਾ ਡਰ ਤਾਂ।
ਹਾਂ,
ਤੇ ਪਰ ਮੈਂ ਤੈਨੂੰ ਆਇਆ ਨੀ, ਜੇ ਸਮਝੌਤਾ ਹੁੰਦਾ ਕਿਸੇ ਲੋਟ ਕਰਦੇ ਉਹਨਾਂ ਦਾ, ਜਵਾਕ ਵੱਢ ਕੇ ਮਰ ਜਾਣਗੇ।
ਮੈਂ ਸਾਰਾ ਕੁਝ ਕਰਨ ਮੈਂ ਸਾਰਾ ਕੁਝ ਕਰਨ ਨੂੰ ਤਿਆਰ ਆ, ਮਾਂ ਪੁੱਤ ਇਹ ਨਹੀਂ ਅੱਡੀ ਲਾਉਂਦੇ, ਕੀ ਕਰੇ, ਕੀ ਕਰਾਂ ਮੈਂ? ਹੈਂ?
ਇਹ ਤਾਂ ਅੱਡੀ ਨਹੀਂ ਲਾਉਂਦੇ। ਮੈਂ ਤੈਨੂੰ ਗੱਲ ਹੋਰ ਦੱਸਦੀ ਆਂ, ਮੈਂ ਕਿਸੇ ਨੂੰ ਪੁੱਛਿਆ ਪੈਸਿਆਂ ਦਾ,
ਹੂੰ।
ਲਾਉਣ ਦਵਾਉਣੀ ਉਹਨਾਂ ਨੂੰ ਮੈਂ ਵੀ ਉਹ ਕਿਸ਼ਤਾਂ ਭਰਦਿਆ ਕਰਨਗੇ, ਕੁੜੀ ਲੱਗ ਗਈ ਉਹਦੀ।
ਵਿਆਜ ਤੇ ਹਾਂ, ਉਹ ਮੈਂ ਕਰ ਲੂ, ਮੇਰੇ ਨਾਲ ਕਰ ਲਾ ਕੋਈ ਬਾਹਰ ਦੀ ਬਾਰੇ ਜੇ ਕੋਈ ਗੱਲਬਾਤ ਹੋ ਜਾਂਦੀ ਹੈ, ਕੁਝ ਪੈਸੇ ਮੈਂ ਦੇ ਕੇ ਇਹਨਾਂ ਨਾਲ ਮੱਥਾ ਡੰਮ ਦੇਣਾ।
ਹਾਂ, ਉਹ ਲਾਉਣ ਵਾਲਾ ਆਊਗਾ ਤੇ ਜੇ ਤੇਰੀ ਲੋੜ ਪਈ ਮੈਂ ਬੋਝ ਕੇ ਮੰਨੇ ਨੂੰ ਭੇਜੂ ਤੇਰੇ ਕੋਲ।
ਮੰਨੇ ਨੂੰ ਭੇਜਣ ਦੀ ਵੀ ਲੋੜ ਨਹੀਂ ਮੈਨੂੰ, ਮੇਰੇ ਫੋਨ ਤੇ ਫੋਨ ਕਰਾ ਦੇ, ਮੈਂ ਆਪੇ ਬਾਹਰ ਦੀ ਬਾਹਰ ਆ ਜਾਊਂਗਾ।
ਹਾਂ, ਜਾਂ ਤੈਨੂੰ ਹਾਂ ਫੋਨ ਕਰ ਦਿਆਂਗੇ।
ਕੋਈ ਨਹੀਂ, ਮੈਂ ਪੁੱਛਦਾ ਇਹਨਾਂ ਨਾਲ, ਕਰਦਾ ਗੱਲਬਾਤ ਹੁਣ ਜਾ ਕੇ ਇਹਦੇ ਨਾਲ।
ਹਾਂ,
ਇਹਦਾ ਕਵੀ ਟੱਕਰਿਆ ਸਾਨੂੰ, ਸਾਡੇ ਘਰੇ ਕਵੀ ਪੈਦਾ ਹੋ ਗਿਆ ਇਹ। ਇਹ ਮੈਂ ਤੁਹਾਨੂੰ ਦੱਸਾਂਗਾ, ਇਹ ਸਾਨੂੰ ਰੋਟੀ ਰੋਟੀ ਨਹੀਂ ਦਿੰਦਾ।
ਹੋ ਤਾਂ ਗਿਆ। ਨਹੀਂ ਦਿੰਦਾ ਰੋਟੀ ਰੂਟੀ ਤਾਂ ਖਾਦੀ ਖੜੀ, ਇਹਨਾਂ ਨੂੰ ਨਹੀਂ ਖਾਣ ਦਿੰਦਾ ਜੇ ਵਿਚਾਰੇ ਆਪਦਾ ਕਰਕੇ ਖਾਂਦੇ ਆ ਇਹ।
ਹਾਂ ਹਾਂ, ਖਾਣ ਦਿੰਦਾ। ਹਾਂ,
ਉਹ ਵਿਚਾਰੀ ਮਸ਼ੀਨ ਤੇ ਲੀੜੇ ਸਿਉਂਦੀ ਆ, ਉਹਨੂੰ ਲੋਕਾਂ ਦੇ ਲੀੜੇ ਮੈਂ ਦਵਾ ਦਿੰਨੀ ਆ, ਚੱਲ ਮੇਰਾ ਕੀ ਹੁੰਦਾ ਵੀ ਚੱਲ ਉਹ ਜਵਾਕਾਂ ਨੂੰ ਰੋਟੀ ਪਕਾ ਕੇ ਖਵਾਉਂਦੀ ਆ।
ਉਹੀ ਤਾਂ ਗੱਲ ਆ, ਮੈਨੂੰ ਤਾਂ ਹਾਈ ਸਮਝ ਨਹੀਂ ਲੱਗਦੀ, ਹਰ ਤੀਜੇ ਦਿਨ ਇਹਦਾ ਕਲੇਸ਼, ਹਰ ਤੀਜੇ ਮੁੰਡੇ ਨੂੰ ਤਾਂ ਇਹ ਇੱਕ ਅੱਖ ਦੇਖ ਨਹੀਂ ਸਿਖਾਉਂਦਾ, ਪਤਾ ਨਹੀਂ ਕੀ ਗੱਲ।
ਨਹੀਂ ਦੇਖ ਸਕਦਾ, ਤੈਨੂੰ ਮੈਂ ਹੀ ਕਹਿਨੀ ਆ, ਕਲੇਸ਼ ਫੇਰ ਮੁੱਕੂਗਾ। 12 ਲੱਖ ਰੁਪਏ ਦਾ ਜਾਬਤਾ ਕਰਦੇ ਆ, ਮੈਂ ਉਹਨਾਂ ਦੇ ਨਾਲ ਮੈਂ ਰਲੀ ਹੋਈ ਆ। ਗਾਲਾਂ ਤਾਂ ਮੈਨੂੰ ਵੀ ਬਥੇਰੀਆਂ ਦਿੰਦੀ ਆ ਸੁਖਪਾਲ।
ਗਾਲਾਂ ਤਾਂ ਦਿੰਦੀ ਆ, ਆੜਤੀਆਂ ਦੇ ਕੋਲੋਂ ਜਾ ਕੇ ਨੰਬਰ ਨੰਬਰ ਸਾਰੇ ਕੁਝ ਲੈ ਆਇਆ ਜਾ ਕੇ, ਇੱਕ ਨਹੀਂ ਦੇਣੇ ਪੈਸੇ ਇਹਨੂੰ ਇੰਨੇ ਪੈਸੇ, ਸਾਰਿਆਂ ਨਾਲ ਗੱਲ ਕਰ ਲਈ, ਮੈਂ ਦੱਸ ਕੀ ਕਰ।
ਚੱਲ ਨਾ ਪੈਸੇ ਜਮਾ ਨਾ ਦੇਵੇ ਤੂੰ, ਜਮਾ ਨਾ ਦੇ ਉਹਨਾਂ ਨੂੰ, ਮੈਂ ਲਾਉਣ ਦਵਾ ਦੂੰ 12 ਲੱਖ ਦਾ, ਉਹਦੇ ਨਾਲ ਮੇਰੀ ਗੱਲ ਹੋ ਗਈ।
ਮੈਂ ਕਿਸ਼ਤਾਂ ਭਰੀ ਜਾਇਆ ਕਰੂੰਗਾ, ਜੇ ਕਿਸ਼ਤਾਂ ਭਰਨੀ ਮੇਰੇ ਨਾਲ ਗੱਲ ਕਰਾ ਦੀ, ਕਿੰਨੇ ਪੈਸੇ ਆਉਣਗੇ ਮੈਂ ਆਪੇ ਕਿਸ਼ਤਾਂ ਭਰ ਲਿਆ।
ਹਾਂ, 12 ਲੱਖ ਦੀਆਂ ਕਿਸ਼ਤਾਂ ਮੈਂ ਪੁੱਛ ਲੂੰ ਕਿੰਨੀਆਂ ਆਉਣਗੀਆਂ।
ਹਾਂ, ਠੀਕ ਹੈ ਨਾ।
ਠੀਕ ਹੈ,
ਤੇ ਬਾਕੀ ਮੈਂ ਤੈਨੂੰ ਗੱਲ ਹੋਰ ਦੱਸਦਾ, ਜੇ ਕੋਈ ਗੱਲਬਾਤ ਐ ਹੁੰਦੀ ਤੈਨੂੰ ਦਿਖੀ ਹੈ ਨਾ, ਜੇ ਕੁਝ ਵੀ ਹੋਇਆ ਤਾਂ ਮੈਨੂੰ ਦੱਸ ਦੀ ਫਿਰ ਕੋਈ ਹੋਰ ਗੱਲ।
ਹਾਂ ਉਹ ਮੈਂ ਤੈਨੂੰ ਦੱਸ ਦੂੰ।
ਹਾਂ।
ਪਤਾ ਨਹੀਂ ਕਿੱਥੇ ਨੂੰ ਗਿਆ ਹੈ, ਐ ਨਹੀਂ ਵੀ ਪਸ਼ੂ ਖੋਲ ਕੇ ਬੰਨ ਦੀਏ।
ਪਾਣੀ ਰੱਖਿਆ ਹੈ।
ਆਉਂਦਾ ਤੜਫਦਾ।
ਤੜਫਦਾ ਮੈਂ ਕੀ ਆਉਣਾਗਾ? ਉਹ ਕਰਤਾ ਤੇਰੇ ਕਲਪੂਤ ਨੇ ਉਹੀ ਕੰਮ ਜਿਹੜਾ ਨਹੀਂ ਕਰਨਾ ਸੀਗਾ।
ਕੀ ਕਰਤਾ ਉਹਨੇ?
ਪੁੱਛ ਉਹਨੂੰ, ਬੁਲਾ ਉਹਨੂੰ, ਸੱਦ, ਕਿੱਥੇ ਕਿੱਥੇ ਹੈਗਾ ਉਹ?
ਕਰ ਕੀ ਦਿੱਤਾ ਇਹ ਜਾ ਖਪਿਆ ਤੂੰ ਕਰ?
ਮੰਨੇ ਨੂੰ ਕੁੱਟਿਆ ਜਾ ਕੇ ਖੇਤ ਉਹਨੇ।
ਮੰਨੇ ਨੂੰ ਕੁੱਟਿਆ?
ਹਾਂ, ਸੱਦ ਉਹਨੂੰ, ਕਿੱਥੇ ਹੈਗਾ ਓਏ?
ਕਿਉਂ, ਉਹਨੂੰ ਕੀ ਲੋੜ ਸੀ?
ਕਿੱਧਰ ਹੈਗਾ, ਕਿੱਥੇ ਹੈਗਾ ਉਹ?
ਇੱਧਰ ਹੀ ਆਉਂਦਾ ਕੋਈ ਨਾ, ਚਾਹ ਪੀ ਜਾਂਦਾ ਅੰਦਰ, ਆ ਜਾਊਗਾ।
ਪੀ ਜਾਂਦਾਗਾ, ਚਾਹ ਪਾਣੀ ਪਿਆ ਦੇ ਬਸ ਉਹਨੂੰ, ਉੱਧਰ ਬੁਲਾ ਇੱਧਰ ਤੇਰਾ ਮੈਂ ਉਹਦਾ।
ਨਾ ਉਹਨੂੰ ਕੀ ਲੋੜ ਸੀ ਮੰਨੇ ਨੂੰ ਕੁੱਟਣ ਦੀ? ਉਹ ਭਕਾਈ ਮਾਰਤੀ ਕਿਸੇ ਨੇ।
ਮੈਨੂੰ ਕੀ ਪਤਾ ਹੁਣ, ਤੂੰ ਪੁੱਛ ਉਹਨੂੰ, ਤੂੰ ਪੁੱਛ ਗੱਲਬਾਤ। ਐ ਅੱਛਾ, ਐਵੇਂ ਭਕਾਈ ਮਾਰਤੀ, ਮੁੰਡਾ ਰੋਈ ਜਾਂਦਾ ਉੱਥੇ ਬੈਠਾ।
ਰੋਈ ਜਾਂਦਾ ਉਹ, ਬਾਹਲਾ ਚੰਗਾ ਸਮਝ ਲਿਆ ਤੂੰ ਮੰਨਾ।
ਹਾਂ,
ਹਾਂ
ਮੇਰੀ ਗੱਲ ਸੁਣ ਲੈ ਸੁਖਪਾਲ, ਮੈਨੂੰ ਫਾਲਤੂ ਬੋਲਣ ਦੀ ਲੋੜ ਨਹੀਂ। ਤੂੰ ਉਹਨੂੰ ਸੱਦ ਇੱਥੇ, ਇੱਥੇ ਸੱਦ, ਜਦੋਂ ਗੱਲ ਟਿਕੀ ਟਿਕਾਈ ਆ।
ਵੇ ਮੁੰਡਿਆ, ਮੈਨੂੰ ਤਾਂ ਦੇਖ ਕਿਸੇ ਗੱਲ ਦਾ ਪਤਾ ਨਹੀਂ, ਨਾ ਮੈਨੂੰ ਕੁੱਟੇ ਦਾ ਪਤਾ, ਨਾ ਉਹਦੇ ਬਰਿਆਏ ਦਾ ਪਤਾ, ਮੈਨੂੰ ਨਹੀਂ ਪਤਾ। ਤੂੰ ਤਾਂ ਨਵੀਆਂ ਗੱਲਾਂ ਸੁਣ ਕੇ ਆਉਣਾ ਹੁੰਦਾ, ਘਰ-ਬਾਰ ਤਾਂ ਸੋਚਦਾ ਨਹੀਂ, ਬਾਹਰਲੀਆਂ ਗੱਲਾਂ ਦਾ ਧਿਆਨ ਰੱਖਦਾ।
ਤੂੰ ਤਾਂ ਨਿਕਲ ਜਾਂਦੀ ਗੱਲ ਦੇ ਵਿੱਚ। ਹੈ ਓਏ, ਇੱਧਰ ਹੀ ਮੇਰੀ ਗੱਲ ਸੁਣੀ, ਤੂੰ ਕੀ ਕੀ ਕਰਕੇ ਆਇਆ ਤੂੰ ਮੰਨੇ ਦੇ?
ਓਹੋ,
ਹੈ, ਦੱਸ ਮੈਨੂੰ, ਮੰਨੇ
ਕਿਹੜੇ
ਤੂੰ ਤਾਂ ਪੁੱਛ ਲੈ।
ਨੂੰ ਤੂੰ ਕੁੱਟਿਆ ਨਹੀਂਗਾ? ਮੇਰੀ ਗੱਲ ਸੁਣ,
ਕਿਹੜੇ
ਓਹੋ, ਪੁੱਛ ਲੈ ਉਹਨੂੰ, ਪੁੱਛ
ਮੰਨੇ
ਮੰਨੇ ਨੂੰ?
ਲੈ।
ਨੂੰ ਕਿ ਖੇਚ ਘੇਰ ਲਿਆ ਮੁੰਡੇ ਨੂੰ?
ਮੈਂ ਕਦੋਂ ਕੀ ਕਰਿਆ?
ਤੇ ਕਿਉਂ ਅੱਜ ਤੂੰ ਕੁੱਟ ਕੇ ਨਹੀਂ ਆਇਆ ਇਹਨੂੰ?
ਮੈਂ ਤਾਂ ਸਵੇਰ ਦਾ ਘਰੋਂ ਨਹੀਂ ਗਿਆ ਹੈਗਾ।
ਮੈਂ ਤੇਰੇ ਲਪੜਾ ਮਾਰਨਾ, ਮੈਂ ਤੈਨੂੰ ਦੱਸਾਂ ਗੱਲ।
ਦੇਖੀ ਪਿਆ ਮੈਂ।
ਹਾਂ, ਹੋ ਕੀ ਗਿਆ ਮੰਨੇ ਨਾਲ ਲੜ ਕੇ ਆਇਆ, ਉਹਨੂੰ ਖੇਤ ਘੇਰ ਲੈ ਜਾ ਕੇ ਇਹਨੇ।
ਲੈ, ਉਹੀ ਗੱਲੀ ਬਣਾਈ ਜਾਂਦਾ ਬਦਲਾਉ ਮੈਂ।
ਓਏ ਗੱਲ ਯਾਰ, ਉਹ ਗਵਾਂਢੀਆਂ ਨੇ ਸਾਰਿਆਂ ਨੇ ਦੱਸਿਆ ਵੀ ਹਾਂ ਬਈ ਇੱਥੇ ਰਲ ਕੇ ਉਹਨੂੰ ਕੁੱਟਿਆ ਇਹਨੇ।
ਉਹੀ ਤਾਂ ਨਹੀਂ ਕਹਿਤਾ ਕਿਸੇ ਨੇ।
ਲੈ ਮੰਮੀ, ਉਹੀ ਕਿਉਂ ਕਹਿ ਦੂਗਾ?
ਐਵੇਂ ਹੀ ਕਹਿੰਦੇ ਨੇ ਲੋਕ ਕਮਲੇ ਨੇ।
ਤੂੰ ਵੀ।
ਡੈਡੀ ਨੂੰ ਭੁਲੇਖਾ ਲੱਗ ਗਿਆ ਯਾਰ ਇਹਨੂੰ ਭੁਲੇਖਾ।
ਮੇਰੀ ਗੱਲ ਸੁਣ ਲੈ ਮੁੰਡਾ, ਮੈਂ ਤੈਨੂੰ ਦੱਸਾਂ ਗੱਲ, ਠੀਕ ਹੈ ਨਾ? ਜਿਹੜੇ ਤੂੰ ਲੱਛਣਾਂ ਤੇ ਹੋਇਆ ਫਿਰਦਾ ਨਾ, ਇਹ ਠੀਕ ਨਹੀਂ ਹੈ ਕਿ
ਲੈ, ਅਗਲਾ ਹੱਥ ਚੱਕੀ ਫਿਰਦਾ, ਉਹ ਫੈਂਟ ਦਊ ਕਿਸੇ ਨੇ ਫਿਰ।
ਆ ਫੈਂਟ ਤਾਂ ਹੋਊਗਾ, ਤੈਨੂੰ ਨਾ ਮੈਂ ਫੈਂਟ ਦਿਆਂ ਕਿਤੇ ਹੋਰ।
ਬਸ।
ਆਹੋ, ਇਹਦੀ ਗੱਲ ਸਹੀ ਹੈ ਮੁੰਡੇ ਦੀ, ਕੁੱਟਿਆ ਕਿਸੇ ਨੇ ਹੋਰ ਹੋਊਗਾ ਨਾ ਮੇਰੇ ਪੁੱਤ ਦਾ ਲਾਤਾ।
ਹਾਂ ਬਾ ਮੇਰੇ
ਸੁਖਪਾਲ, ਮੈਂ ਤੈਨੂੰ ਕਹੀ ਆ ਨਾ, ਇਹਨੂੰ ਚੁੱਪ ਕਰਾ ਲੈ, ਚੁੱਪ ਕਰਾ ਲੈ, ਇਹ ਬੰਦਾ ਖਰਾਬ ਹੁੰਦਾ ਜਾਂਦਾ ਤੇ ਇਹ ਮੇਰੀ ਦਾੜੀ ਪਟਾਊਗਾ, ਮੈਂ ਤੈਨੂੰ ਦੱਸਾਂ।
ਲੈ,
ਭਾਈ ਤੂੰ ਰਹਿਣ ਦੇ ਕਿਸੇ ਨਾਲ ਪੰਗੇ ਲੈਣ ਨੂੰ।
ਮੈਂ ਮੈਨੂੰ ਕੀ ਲੋੜ ਪਈ ਐ? ਜਿਆਦਾ ਹੱਥ ਚੱਕੀ ਵਾਲਾ ਕਿਸੇ ਨੇ ਕੁੱਟਦਾ ਹੋਊ ਅਗਲਾ।
ਕਿਸੇ ਨੇ ਨਹੀਂ ਵੀਰੇ, ਤੁਸੀਂ
ਨਾ ਤੂੰ ਮੇਰੀ ਗੱਲ ਸੁਣ,
ਮੈਂ
ਕੁੱਟਿਆ ਹੋਣਾ।
ਤੂੰ ਉਹ ਨਹੀਂ ਕੀਤਾਗਾ ਜਾ ਕੇ ਹੱਥ ਨਾ ਪਾ ਗਲ 'ਚ।
ਗਲਾ ਨੂੰ ਹੱਥ ਨਾ ਮਾਰ ਯਾਰ ਹੱਥ। ਹਾਂ, ਜਦੋਂ ਮੈਂ
ਹਾਂ, ਇੱਕ ਵੀਰ ਨਾ ਜੀ ਕਰਦਾ ਮੈਂ ਨਾਸਾ ਤੇ ਮੁੱਕੀ ਮਾਰਾਂ ਤੇਰੇ।
ਲੈ ਸੰਗ ਬੰਨ ਬਰਾਬਰ ਦੇ ਮੁੰਡੇ ਦੇ ਹੱਥ ਪਾਉਣਾ ਤੂੰ।
ਇਹਨੇ ਜਲੂਸ ਕਢਾਤਾ ਉੱਥੇ ਮੇਰਾ।
ਹਾਂ, ਕਢਾਤਾ ਜਲੂਸ ਨਾਲੇ ਹੋਰ।
ਜਲੂਸ ਨੂੰ ਮੈਂ ਕੀ ਕਰਤਾ? ਮੈਂ ਕੋਈ ਕਾਰਾ ਕਰਤਾ ਸਾਲਾ?
ਜਦੋਂ ਆਪਣੀ ਗੱਲ ਨਿਬੜਨ ਬੜਾ ਹੋ ਗਈ, ਸਰਪੰਚੀ ਦਰਬਾਰੀ ਹੋ ਗਈ ਆਪਾਂ, ਫਿਰ ਤੈਨੂੰ ਕੀ ਲੋੜ ਪਈ ਇਹਨੂੰ ਬੁਲਾਉਣ ਦੀ? ਅਗਲਾ ਆਪਦੇ ਖੇਤ 'ਚ ਆ ਕੇ ਭਾਵੇਂ ਜੋ ਮਰਜ਼ੀ ਕਰੇ।
ਅਰੇ ਨਾਲੇ ਹੋਰ ਕਦੇ। ਹਾਂ ਯਾਰ, ਕੁੱਟੇ ਯਾਰ, ਮੈਂ ਹੀ ਕੁੱਟੇ, ਕਰ ਲੋ ਕੀ ਕਰਨਾ।
ਆ ਬਸ ਬਸ,
ਹਾਂ,
ਵੇ ਕਾਮਲਿਆ, ਕਿਉਂ ਪੰਗੇ
ਹਜੇ ਤੂੰ ਕੱਢ
ਉਹ ਮੈਂ ਕਿਹਾ ਮਾਂ ਨੂੰ ਕਹਿੰਦੇ ਮਾਰ ਦੂੰਗਾ ਫਿਰ,
ਲੈਂਦਾ? ਖੜ ਜਾ, ਓਹੋ, ਖੜ ਜਾ, ਖੜ ਜਾ,
ਗੁੱਸਾ ਹੈ।
ਕਹੇਗਾ ਹੱਥ ਚੱਕ ਜਾਊਗਾ
ਹਾਂ,
ਇੱਕ ਮਿੰਟ ਖੜ ਜਾ, ਕੋਈ ਨਾ।
ਫਿਰ।
ਆ ਕੇ ਕੁੱਟਿਆ ਮੈਂ।
ਹਾਂ, ਚੱਲ ਤੂੰ ਨਾ ਬੋਲ
ਹਾਂ, ਮੈਂ ਖੇਤ ਆ ਕੇ ਜ਼ਿਆਦਾ ਬੋਲਦਾ ਸੀਗਾ ਹੈ, ਉਹ ਵੀ ਦੇਖ
ਦੇਖ ਲੈ ਹੁਣ, ਦੇਖ ਲੈ ਤੁਹਾਡੀ ਸ਼ੈ।
ਫਿਰ ਤੂੰ ਐਂ ਤਾਂ ਪੁੱਛ ਲੈ ਇੱਕ
ਲੈ ਗਾਲਾਂ ਕੱਢਦਾ ਸੀਗਾ।
ਨਾ ਉਹਨੇ ਕੀ ਗਾਲ ਕੱਢੀ?
ਮਿੰਟ ਮੈਂ।
ਅੱਗੇ ਤਾਂ ਉਹਨੇ ਗਾਲ ਕੱਢੀ ਨੀ, ਹੁਣ ਗਾਲਾਂ ਵੀ ਦੇਣ ਲੱਗ ਗਿਆ।
ਆ ਤੈਨੂੰ ਲੱਗਦਾ ਤੂੰ ਬੈਠੀ ਮਾਂ ਲੱਗੀ ਇਹਦੇ ਨਾਲ ਚੌਧਰ ਕਰਨ।
ਇਹ ਤਾਂ ਦੋਹੇ ਇੱਕੋ ਜਿਹੇ ਹੋਏ ਪਏ ਆ, ਮੈਂ ਤੈਨੂੰ ਦੱਸਾਂ ਗੱਲ, ਇਹਨਾਂ ਨੇ ਤਾਂ ਆਹੀ ਕੁੱਤ ਕਲੇਸ਼ ਕਰਨਾ
ਨਹੀਂ ਤੂੰ, ਅੱਛਾ ਹਾਂ, ਅਸੀਂ
ਉਹ ਪਿਓ, ਤੂੰ ਤਾਂ ਉਹਨਾਂ ਦੀ ਕੁਰਬਾਨੀ ਆ,
ਕਰਵਾਉਣੀ
ਹੋਏ ਆ ਇੱਕੋ
ਤੇ ਠੀਕ ਹੈ ਨਾ?
ਉਹਨਾਂ ਦੀ ਨਾਲੇ ਹੋਰ।
ਜਿਹੇ।
ਉਹਦਾ ਜਾ ਕੇ ਦੇਖ ਟਿੱਟਣਾ ਕਿਵੇਂ ਬੋਲਦਾ ਕਿਵੇਂ ਸੀਗਾ।
ਹਾਂ,
ਮੰਮੀ, ਸੱਚੀ ਗੱਲ ਹੈ।
ਕੀ ਬੋਲਤਾ ਉਹਨੇ ਇਹ ਜਿਹਾ?
ਹਾਂ, ਮਾਂ ਨੂੰ ਗਾਲ ਕੱਢਦਾ ਸੀਗਾ ਹੈ, ਫਿਰ ਮੈਂ ਸੁਣ ਲੂੰਗਾ।
ਕੀ ਬੋਲਤਾ ਜਵਾਕ ਨੇ? ਕੱਢਦਾ ਸੀ ਮਾਂ ਨੂੰ। ਤੂੰ ਘੱਟ ਬੋਲਿਆ ਸੀ ਉਹਨੂੰ? ਤੂੰ ਖੇਤ ਚ ਵੜਨ ਲੱਗੇ ਨੂੰ ਕੀ ਕਿਹਾ ਸੀ?
ਪਰ
ਇੱਥੇ ਕੀ ਕਰਾਉਣਾ ਆ, ਦੱਸ ਕਾ ਬੋਲ।
ਨਹੀਂ ਆਏ ਤਾਂ ਕੀ ਲੈ ਨਾ ਉਹਨੂੰ ਇਹ ਨਹੀਂ ਕਿਹਾ
ਇਹਨੂੰ ਪੁੱਛ, ਇੱਕ ਮਿੰਟ ਚੁੱਪ ਕਰ, ਪੁੱਛ ਕੀ ਕਿਹਾ ਸੀ ਉਹਨੂੰ ਖੇਤ ਵੜਨ ਲੱਗੇ ਤੂੰ? ਤੂੰ ਬੜਾ ਭਲਾ ਮਾਨਸਾ ਤੂੰ।
ਪਰ ਜਿਵੇਂ ਉਹ ਬੋਲਿਆ ਮੈਂ ਬੋਲਤਾ।
ਵੇ ਤੂੰ ਕਿਉਂ ਗਾਲਾਂ ਦਿੰਨਾ ਹੁੰਨਾ ਹੈ?
ਮੈਂ ਪਹਿਲਾਂ ਮਾਂ ਭੈਣ ਦੀ ਗੱਲ ਕੱਢਦਾ ਸੀ, ਫਿਰ ਮੈਂ ਛੱਡ ਦੂੰਗਾ ਇਹਨੂੰ ਹੈ?
ਤੇ ਫਿਰ ਉਹਨੂੰ ਐ ਤਾਂ ਕਿਹਾ ਨਾ ਵੀ ਭਾਈ ਤੈਨੂੰ ਸ਼ਰਮ ਨਹੀਂ ਆਉਂਦੀ ਤੂੰ? ਹਾਂ
ਬਈ
ਆ ਕੇ ਮੇਰੇ ਤੇ ਹੱਥ ਚੱਕਣ ਲੱਗ ਜੂਗਾ ਵੀ ਉਹਨੂੰ ਵੀ ਸਮਝਾ ਲਾ।
ਵੀਰੇ ਪਹਿਲਾਂ ਤੁਸੀਂ ਚੱਕਿਆ
ਉਹਨਾਂ ਦਾ ਕਰਵਾਉਣ ਲੱਗ ਜਾਣਾ।
ਮੇਰੇ ਤੇ ਅੱਖਾਂ ਜੀਆਂ ਨਾ ਕੱਢ, ਮੈਂ ਤੈਨੂੰ ਦੱਸਾਂ ਗੱਲ, ਮੇਰੇ ਤੇ ਅੱਖਾਂ ਜੀਆਂ ਨਾ ਕੱਢ ਵਾਲੀਆਂ।
ਹੱਥ, ਤਾਂ ਹੀ ਚੱਕਿਆ ਹੋਣਾ।
ਹਾਂ
ਖਾਣਾ ਕੱਢ।
ਨਹੀਂ ਤੂੰ ਉਹਨੂੰ ਐ ਪੁੱਛਦਾ, ਜੇ ਤੂੰ ਕੁਛ ਕਿਹਾ ਮੁੰਡੇ ਨੂੰ ਫੇਰ ਹੀ ਤੇਰੇ ਗਲ 'ਚ ਹੱਥ ਪਾਇਆ, ਐਵੇਂ ਪਾਗਲ ਤਾਂ ਹੈ ਨਹੀਂ। ਆ ਉਹਦੇ ਨਾਲ ਪਾ ਲਿਆ ਇਹਦੇ ਗਲ 'ਚ ਹੱਥ।
ਪੁੱਛੀ ਪੁੱਛੀ ਗੱਲ।
ਉਹ ਮੇਰੀ ਗੱਲ ਸੁਣ ਲੈ, ਉਹ ਖੇਤ ਚ ਵੜਨ ਲੱਗਿਆ ਸੀ, ਉਹਨਾਂ ਨੇ ਮੈਨੂੰ ਸਾਰਿਆਂ ਨੂੰ ਦੱਸਿਆ ਨਾਲ ਦੀ ਮੋਟਰ ਵਾਲਿਆਂ ਨੇ। ਇਹਨੇ ਪਹਿਲਾਂ ਗਾਲ ਕੱਢੀ ਆ ਕਿ ਇੱਥੇ ਕੀ ਕਰਾਉਣ ਆਇਆ।
ਭਾਈ ਤੂੰ ਵੀ ਰਹਿਣ ਦਾ ਕਰ, ਰਹਿਣ ਦਾ ਕਰ ਲੜਾਈ ਛੇੜਨ ਨੂੰ। ਹਾਂ
ਮਾਂ ਫਿਰ ਆਪਣੀ ਵੱਟ ਤੇ ਕਾਹਦੇ ਵਾਸਤੇ ਚੜਦਾ ਗਾ?
ਚੱਲ ਕੋਈ ਨਾ, ਵੱਟ ਤਾਂ ਸਾਂਝੀ ਆ।
ਉਹ ਯਾਰ ਵੱਟ ਤਾਂ ਸਾਂਝੀ ਐ।
ਗੱਲ ਸੁਣ ਬੁੜਿਆ, ਤੇਰੇ ਕਹਿਣ ਨਾਲ ਸਾਂਝੀ ਵੱਟ ਨਹੀਂ ਹੁੰਦੀ, ਠੀਕ ਹੈ? ਤੂੰ ਤਾਂ ਬਹੁਤ ਕੁਝ ਕਹੇਂਗਾ, ਤੂੰ ਤਾਂ ਉਹਨਾਂ ਦੀ ਪੱਖ ਕਰਵਾਏਂਗਾ।
ਸੁਣ ਲਿਆ, ਸੁਣ ਲਿਆ ਹੁਣ
ਤੇ ਹੋਰ ਫੇਰ ਇਹ ਕੀ ਕਹੇ, ਕਿਆ ਬੋਲਦਾ ਤੂੰ ਬੁਲਾਉਣਾ ਹੈ?
ਆਕਿਆ ਬੋਲਦਾ
ਮੇਰੀ ਗੱਲ ਸੁਣ, ਵੀਰੇ ਨੂੰ ਅਕਲ ਹੈਗੀ ਆ ਬੋਲਣ ਦੀ? ਕਿਵੇਂ ਬੋਲਦਾ ਬਾਪੂ ਨੂੰ?
ਕੁੜੀ ਤੂੰ ਤਾਂ ਚੁੱਪ ਰਹਿ, ਤੂੰ ਤਾਂ
ਹਾਂ
ਇਹ ਕਿ ਚੁੱਪ ਰਹੇ?
ਚੁੱਪ ਰਹਿ, ਠੀਕ ਹੈ ਨਾ? ਮੈਨੂੰ ਸਭ ਅਕਲ ਆ ਗਈ ਮੈਂ ਕਿਵੇਂ ਬੋਲਣਾਗਾ।
ਨਾ ਕੀ ਅਕਲ ਹੈ, ਬਾਪੂ ਲੱਗਦਾ ਕੀ ਬੁੜਿਆ।
ਹਾਂ, ਬਾਪੂ ਲੱਗਦਾ ਬਥੇਰੀ ਬਥੇਰੀ ਇੱਜ਼ਤ ਮਾਨ ਕਰ ਲੈ ਤਾਂ
ਬੁੜਿਆ ਦਾ ਕੀ ਮਤਲਬ ਹੋਇਆ ਇਹਨੂੰ ਤਾਂ? ਹਾਂ ਕਰ ਲਿਆ ਇੱਜ਼ਤ ਮਾਨ ਹੈ। ਤੂੰ ਤਾਂ ਕਦੇ ਗਾਹਾਂ ਨਾ ਟੱਪ ਜੇ, ਮੈਂ ਤੈਨੂੰ ਦੱਸਾਂ ਗੱਲ। ਹਾਂ
ਬਹਿ ਜਾ ਭਾਈ, ਬਹਿ ਜਾ।
ਅੱਜ ਹੀ
ਬੈਠਣ ਜੋਗਾ ਛੱਡੇ ਨਹੀਂ ਮਾਂ।
ਹਾਂ ਬਹਿ ਜਾ।
ਬੈਠਣ ਜੋਗਾ ਤਾਂ ਮੈਨੂੰ ਨਹੀਂ ਛੱਡਿਆ ਤੁਸੀਂ ਦੋਹੇ ਮਾਂ ਪੁੱਤਾਂ ਨੇ, ਤੁਹਾਨੂੰ ਦੱਸਾਂ ਗੱਲ।
ਉਹਨੂੰ ਤਾਂ ਕੁਝ ਕਹਿੰਦੇ ਹੀ ਨਹੀਂ ਹੈਗਾ ਹੈ। ਓਏ ਮੈਂ ਇਹ ਕਿਹੜਾ ਮੈਂ ਕਾਰਾ ਕਰਤਾ, ਜੇ ਉਹਦਾ ਬੋਲਦਾ ਸੀ ਮੈਂ ਪਾ ਦੇ ਦੇਂਗੇ ਫਿਰ ਉਹਦੇ।
ਇਹ ਜਕਾਰਾ ਕਰਤਾ ਨਾਲੇ ਹੋਰ।
ਨਹੀਂ ਮਾੜਾ ਮੋਟਾ ਤੂੰ ਉਹਨੂੰ ਵੀ ਸਮਝਾ ਕੇ ਆਉਂਦਾ ਵੀ ਭਾਈ ਉਹ ਵੱਡਾ ਹੈ, ਤੂੰ ਕਾਹਦੇ ਵਾਸਤੇ ਐ ਬੋਲਦਾ?
ਹਾਂ
ਤੇ ਮੈਂ ਇਹਨੂੰ ਗੱਲ ਸਮਝਾਈ ਨਾ ਵੀ ਉਹ ਛੋਟਾ, ਇਹ ਕਾਹਦੇ ਵਾਸਤੇ ਉਹਨੂੰ ਉਹਦੇ ਗਲ 'ਚ ਹੱਥ ਪਾਉਂਦਾ ਸੀ?
ਮੈਂ ਮੇਰੀ ਗੱਲ ਸੁਣ ਲੈ।
ਉਹਨੂੰ ਮਾਮਾ ਭੈਣਾਂ ਦੀਆਂ ਗਾਲਾਂ ਕੱਢੀ, ਕਿਉਂ ਵੀ ਅਗਲੇ ਨੂੰ ਗੁੱਸਾ ਨਹੀਂ ਆਊਗਾ?
ਹਾਂ, ਅੱਗੇ ਉਹ ਵੀ ਕੱਢਦਾ ਗਾ, ਮੈਂ ਕੱਢਤੀ ਫਿਰ ਮੇਰੇ ਪਰ ਗੁੱਸਾ ਆ
ਬਈ
ਚੱਲ ਕੋਈ
ਗਿਆ।
ਅਗਲਾ ਜਦੋਂ ਤੂੰ ਅਗਲੇ ਨੂੰ ਬਾਹਣ 'ਚ ਵੜਨ ਵਾਸਤੇ ਬੋਲੇਗਾ, ਅਗਲਾ ਤਾਂ ਬੋਲੂਗਾ ਹੀ ਫਿਰ।
ਨਾ, ਮੇਰੀ ਗੱਲ ਸੁਣ,
ਮੇਰੀ ਗੱਲ,
ਜਦੋਂ ਤੁਹਾਨੂੰ ਮੈਂ ਆਖੀ ਭੌਂਕੀ ਜਾਂਦਾ ਇਸ ਗੱਲ ਦਾ ਵੀ ਆਪਣਾ ਜਦੋਂ ਸਾਰਾ ਨਿਤਾਰਾ ਹੋਇਆ ਵਿਆਹ, ਤੈਨੂੰ ਵਿੱਚ ਬੋਲਣ ਦੀ ਲੋੜ ਨਹੀਂ। ਜਿਹੜਾ ਕੁਛ ਤੈਨੂੰ ਮਿਲਣਾ ਕਾਕਾ ਤੈਨੂੰ ਮੈਂ ਦੇ ਕੇ ਹਟੂੰਗਾ। ਤੂੰ ਕਿਉਂ ਮੇਰੀ ਜਾਨ ਲੈਣੀ ਕੀਤੀ ਹੈ? ਤੂੰ ਨਾ ਇੱਕ ਨਾ ਇੱਕ ਬੰਦੇ ਨੂੰ ਮਰਵਾ ਕੇ ਹਟੇਗਾ, ਮੈਂ ਤੈਨੂੰ ਦੱਸਾਂ ਗੱਲ।
ਬਸ ਤੂੰ ਰਹਿਣ ਦਾ ਕਰ ਭਾਈ, ਉਹਨਾਂ ਨਾਲ ਕਲੇਸ਼ ਪਾਉਣ ਦੀ ਲੋੜ ਹੀ ਨਹੀਂ। ਇਹ ਪੰਜ ਕਰੇ 50 ਕਰੇ, ਇਹਨੂੰ ਕਰ ਲੈਣ ਦੇ, ਕੀ ਕਰਦਾ ਇਹ।
ਇਹ ਤਾਂ ਬਹੁਤ ਕੁਝ ਕਰੂ ਮਾਂ, ਇਹਦੇ ਕਹਿਣ ਨਾਲ ਥੋੜੀ ਚੱਲਣਾ ਹੁਣ ਆਪਾਂ ਨੇ, ਆਪਣੇ
ਹਾਂ
ਅੱਛਾ ਮੇਰੀ ਕੋਈ ਭੁਗਤ ਨਹੀਂ, ਮੇਰੇ ਕਹਿਣ ਨਾਲ ਕੋਈ ਉਹ ਨਹੀਂ।
ਆਪ ਦਾ ਵੀ ਸਹੀ ਦੇਖਣਾਗਾ। ਉਹ ਕਰ ਦਾਂ ਕੋਈ ਨਾ, ਤੂੰ ਨਹੀਂ ਇਕੱਲਾ ਕਰ ਦੇਂਗਾ, ਮੈਂ ਵੀ ਬੈਠੇਗਾ, ਮਾਂ ਵੀ ਬੈਠੇਗੀ।
ਇਹਦਾ ਵੀ ਕਰਨਾ ਕੱਲ ਨੂੰ ਮੈਂ ਕੁੜੀ ਦਾ। ਹਾਂ ਪਹਿਲਾਂ ਤਾਂ ਅੱਛਾ ਪਹਿਲਾਂ ਤਾਂ ਤੁਸੀਂ ਕੀਤਾ ਦੋਹਾਂ ਜਣਿਆਂ ਨੇ,
ਹਾਂ, ਪਹਿਲਾਂ ਤੁਸੀਂ ਕੀਤਾਗਾ, ਜਿੱਥੇ ਮੇਰਾ ਕਰਤਾ ਉਹ ਜੇ ਤੇ ਰੰਗ ਲਾ ਦੇਂਗਾ ਤੂੰ।
ਇਹਦੀ ਵੀ ਪੜ੍ਹਾਈ ਛਡਾ ਕੇ ਬਹਾਤੀ ਆ ਤੇਰੇ ਕਪੂਤ ਨੇ।
ਹਾਂ, ਪੜਾਈਆਂ ਬਿਠਾ ਦੀਆਂ, ਮੈਂ ਤਾਂ ਇਹਨੂੰ ਮੈਂ ਛੜਾਈ ਹੈ,
ਹਾਂ
ਕਿਹਾ ਇਹਨੂੰ ਪੜ ਲੈ, ਇਹ
ਤੁਸੀਂ
ਕੱਢ ਲੈ।
ਕਿਹੜਾ।
ਛੜਾਈ ਹੈ, ਤੁਹਾਡੇ ਕਰਕੇ ਤਾਂ ਇੱਥੇ ਆਈ ਹਾਂ ਮੈਂ।
ਹਾਂ
ਹੈਂ, ਪੜ੍ਹੇ ਦੇ ਲੱਛਣ ਆਪਦੇ ਨਹੀਂ ਕਿ ਦੂਜੇ ਨੂੰ ਦੋਸ਼ ਹੈ।
ਆਹੋ ਲੱਛਣ
ਲੱਛਣ ਕਿਉਂ ਨਹੀਂ ਪੜਦੇ?
ਹੁਣ
ਤੇਰੀ ਕਲਪਨਾ 'ਚ ਉਹ ਆ ਕੇ ਬੈਠੀ ਐ ਇੱਥੇ।
ਆਹ, ਮੈਂ ਕਰ
ਨਹੀਂ, ਹੁਣ ਕਿਹੜਾ ਤੂੰ ਖੜਾ ਛੱਡਦੇ ਅੱਖ ਜੀ ਵਜਾ ਕੇ, ਮੈਂ ਤਾਂ ਮਨਿੰਦਰ ਭੈਣ ਕੋਲੇ ਜਾਨੀ ਐ। ਹਾਂ ਹੈਗੇ ਆ
ਜਾਊਂਗੀ, ਮੇਰੇ ਭੈਣ ਭਰਾ ਨੇ ਉਹ ਵੀ।
ਕੋਈ ਨਾ, ਹੁਣ ਜਾਈ ਤੂੰ, ਭੈਣ ਭਰਾ ਨੇ ਤੇਰੇ ਤਾਂ ਆਂਦੇ ਯਾਰ ਜਿਆਦਾ ਤੇਰੇ ਰੱਖਣੀਆਂ
ਭੈਣ ਭਰਾ।
ਤੂੰ ਤਾਂ ਕਿਤੇ ਹੋਰ ਨਾ ਗਾਹਾਂ ਟੱਪ ਜੇ, ਮੈਂ ਤੈਨੂੰ ਦੱਸੀ ਕਹਿੰਦਾ, ਮੈਂ ਤੈਨੂੰ ਕਹੀ ਨਾ ਇਹਨੂੰ ਰੋਕ ਲੈ, ਰੋਕ ਲੈ ਤੂੰ ਇਹਨੂੰ, ਠੀਕ ਹੈ ਨਾ?
ਬੰਨਣ। ਮੈਂ ਇਹਨੂੰ ਵੀ ਕਹਦੇ ਫਿਰ, ਮੇਰੀ ਗੱਲ ਸੁਣ ਲੈ, ਜੇ ਹੁਣ ਮੋਟਰ ਤੇ ਹੈ ਨਾ ਫਿਰ ਮੈਂ ਤਾਂ ਰਗੜੂੰਗਾ ਹੁਣ, ਸਿੱਧੀ ਜਿਹੀ ਗੱਲ ਹੈ।
ਬਈ ਮੇਰੀ ਗੱਲ ਸੁਣ ਲੈ, ਜਿੰਨਾ ਟਾਈਮ ਫੈਸਲਾ ਮੋਟਰ ਤਾਂ ਸਾਂਝੀ ਚੱਲੂਗੀ।
ਐਂ ਕਿਵੇਂ ਚੱਲੂਗੀ? ਕਿਸੇ ਦੇ ਕਹਿਣ ਨਾਲ ਥੋੜੀ ਚੱਲੂਗੀ।
ਲੈ ਹਾਏ ਕਮਾਲ ਦੀ ਗੱਲ, ਉਹੀ ਗੱਲ ਫਿਰ।
ਹਾਂ,
ਫਿਰ ਤੂੰ ਚਾਰ ਬੰਦਿਆਂ ਨਾਲ ਹੁਣ ਫੈਸਲਾ ਕਰ ਲੈ, ਜੇ ਵੜ ਕੇ ਮਰ ਗਏ ਫਿਰ ਖੁਸ਼ ਰਹੇਂਗਾ? ਇਹਨੂੰ ਮਾਰਤਾ ਜੇ
ਮੇਰੀ ਗੱਲ ਸੁਣ, ਇਹਨੂੰ ਉਹ ਮਾਰ ਦੂਗਾ ਜਵਾਕ ਹੈ।
ਜਵਾਕ ਆ ਉਹ, ਜਵਾਕ ਲੱਗਦਾ ਉਹ,
ਬਥੇਰਾ ਮਾਰ ਦੂਗਾ। ਹਾਂ
ਉਹ ਯਾਰ ਮੇਰੀ ਗੱਲ ਤੁਸੀਂ ਉਹ ਮੇਰੀ ਗੱਲ ਸੁਣ ਲਾ ਤਾਇਆ, ਮੇਰੀ ਗੱਲ ਸੁਣ ਲਾ ਪਹਿਲਾਂ ਪੂਰੀ, ਠੀਕ ਹੈ ਨਾ?
ਗੱਲਾਂ ਦੇਖਿਆ ਕਰੋ ਤਾਂ ਕਿਵੇਂ ਕਰਦਾ ਗਾ ਉਹ।
ਜਿੰਨਾ ਟਾਈਮ ਉਹਨਾਂ ਦਾ ਕੋਈ ਮੋਟਰ ਦਾ ਪਾਣੀ ਦਾ ਹੱਲ ਨਹੀਂ ਹੁੰਦਾ, ਸਰਪੰਚ ਨੇ ਉਹਦੇ ਕਿਹਾ ਨਹੀਂ। ਤੂੰ ਤਾਂ ਗੱਲ ਨੂੰ ਸੁਣਦਾ ਨਹੀਂ, ਸਮਝਦਾ ਨਹੀਂ, ਤੂੰ ਤਾਂ ਉਹੀ ਗੱਲ ਜਵਾਕਾਂ ਵਾਲੀ ਗੱਲ ਕਰੀ ਜਾਂਦਾ।
ਇਹ ਤਾਂ ਉਹਨਾਂ ਦੀ ਕਰਾਣੀ ਆ ਮਾਂ।
ਉਹ ਤਾਂ ਪਤਾ ਹੀ ਹੈ ਮੈਨੂੰ।
ਮੈਂ ਉਹਨਾਂ ਦੇ ਨਹੀਂ ਕਰਾਉਂਦਾ, ਮੈਂ
ਆਪਦਾ
ਹਾਂ
ਸਾਂਝੀ ਗੱਲ ਕਰਾਉਣਾ, ਐਵੇਂ ਕਿਤੇ ਹੋਰ
ਸਾਂਝੀ
ਹਾਂ
ਨਾ ਕੋਈ ਖੂਹ ਪੱਟ ਕੇ ਧਰਦੀ ਤੂੰ।
ਪੱਟ ਕੇ ਧਰਦੀ।
ਉਹਨਾਂ ਦੀ ਜੜ 'ਚ ਹੀ ਬੋਲਦਾ, ਇਹ ਤਾਂ ਪਤਾ ਹੀ ਹੈ ਮੈਨੂੰ।
ਬਾਪੂ ਨਾ ਮਾਰ ਮੱਥਾ, ਇਹ ਨਹੀਂ ਸਮਝਦੇ।
ਆਹੋ, ਅਸੀਂ ਤਾਂ ਡੰਗਰਾਂ ਨਾ ਮੱਥਾ ਮਾਰਨ ਨੂੰ ਤਾਂ ਤੂੰ ਤਾਂ ਕੁੜੇ ਚੁੱਪ ਰਿਹਾ ਕਰ, ਠੀਕ ਹੈ ਨਾ?
ਡੰਗਰ ਹੀ ਲੱਗਦੇ ਜਿਹੜੇ
ਤੂੰ ਤਾਂ ਗੱਲ ਦੇ ਵਿੱਚ ਨਾ ਹੀ ਬੋਲਿਆ ਕਰ।
ਨਾ ਮੈਂ ਕਿਉਂ ਨਾ ਬੋਲਿਆ ਕਰਾਂ? ਮੈਂ ਵੀ ਇਸ ਘਰ ਦੀ ਮੈਂਬਰ ਆ।
ਮੈਂਬਰ ਆ, ਪਰ ਤੇਰਾ ਕੰਮ ਨਹੀਂ ਬਣਦਾ ਇਹਦੇ ਵਿੱਚ ਬੋਲਣ ਦਾ, ਠੀਕ ਹੈ ਨਾ?
ਕਿਉਂ ਨਹੀਂ ਬਣਦਾ?
ਜਿੰਨਾ ਟਾਈਮ ਮੇਰੀ ਗੱਲ ਸੁਣ, ਜਿੰਨਾ ਟਾਈਮ ਇਹ ਕੁਆਰੀ ਹੈ ਭਾਈ ਬੋਲ ਸਕਦੀ ਹੈ, ਠੀਕ ਹੈ, ਬਰਾਬਰ ਦੀ ਹਿੱਸੇਦਾਰ ਹੈ।
ਤੂੰ ਜਾ ਕੇ ਕੰਮ ਕਰ ਲੈ।
ਤੈਨੂੰ ਮੈਂ ਦੱਸਾਂ ਗੱਲ, ਇਹ ਕਿਉਂ ਨਹੀਂ ਦਿੰਦੇ?
ਦਵਾਂਗੇ ਇਹਨੂੰ ਹਿੱਸਾ ਤਾਂ ਕੋਈ ਨਾ।
ਦੇਵੇਂਗਾ ਤੇ ਸਮਾਂ ਫਿਰ ਵੰਡ ਕੇ ਵੀ ਜਾਊਂਗਾ, ਐਡੀ ਗੱਲ ਤੇ ਲੈ ਕੇ ਨਹੀਂ ਆਉਂਦੀ ਫਿਰ ਤੂੰ ਜਿਹੜੇ ਹਿਸਾਬ ਨਾਲ ਤੂੰ ਬੋਲਦਾਗਾ।
ਕਿਹੜੀ ਕਿਹੜੀ ਕੁੜੀ ਲੱਗੀ ਜਾਂਦੀ ਹਿੱਸੇ? ਮੈਂ ਤਾਂ ਸੁਣਿਆ ਨਹੀਂ। ਆ ਤਾਂ ਤੂੰ ਨਵੇਂ ਰੂਲ ਚ ਲਈ ਨਾ ਬਾਪੂ, ਕਮਾਲ ਦੀ ਗੱਲ ਕਰਦਾ ਤੂੰ ਵੀ।
ਐਂ ਕਰ ਫਿਰ ਇਹਨੂੰ ਸਾਰਾ ਕੁਝ ਇਹਨੂੰ ਬੇਦਖਲ ਕਰਾ ਦੇ, ਸਾਰਾ ਕੁਝ ਵੇਚ ਦੇ,
ਨਵੇਂ ਰੂਲ ਚਲਾਈ।
ਹਾਂ, ਜਿਹੜੇ 2 ਕਿੱਲੇ ਆਂਦੇ ਇਹਨੂੰ ਦੇ ਦੇ, ਉਹ ਉਹਨਾਂ ਨੂੰ ਦੇ ਦੇ ਕਹਿੰਦਾ।
ਠੀਕ ਹੈ? ਹਾਂ, ਹੁਣ ਆਹ ਗੱਲ ਤੇ ਆ ਗਿਆ।
ਹੁਣ ਆਹ ਗੱਲ ਤੇ
ਬਾਪੂ, ਇਹ ਤਾਂ ਮੇਰੇ ਨਾਲ ਵੀ ਤੇਰ ਮੇਰ ਕਰੀ ਜਾਂਦਾ, ਮਾਂ ਵੀ ਪਿੱਛੇ ਲੱਗ ਗਈ ਲੈ।
ਲੱਗੂਗੀ ਨਹੀਂ ਫਿਰ। ਤੂੰ ਨਵੀਂ,
ਮੈਂ ਪਿੱਛੇ ਨਹੀਂ ਲੱਗਦੀ ਭਾਈ, ਗੱਲ ਹਿਸਾਬ ਸਿਰ ਕਰੋ ਤੁਸੀਂ। ਅਕੇ ਮੈਂ ਕੁੜੀ ਨੂੰ ਹਿੱਸਾ ਦੇਊਂਗਾ ਲੈ।
ਮੈਂ ਤਾਂ ਪਹਿਲੀ ਵਾਰ ਸੁਣਿਆ ਵੀ ਕੁੜੀ ਵੀ ਹਿੱਸਾ ਲੈ ਕੇ ਜਾਂਦੀ ਹੁੰਦੀ ਘਰਾਂ ਦੇ ਵਿੱਚ।
ਓਏ ਰੱਬਾ, ਹਾਏ ਓਏ ਰੱਬਾ, ਮੈਂ ਕਿੱਥੇ ਫਸ ਗਿਆ ਓਏ।
ਬਾਪੂ ਨੇ ਉਹ ਗੱਲ ਕੀਤੀ, ਆਈ ਨਹੀਂ ਕਿਹਾ ਵੀ ਮੇਰਾ ਹਿੱਸਾ ਜਾਂ ਮੇਰੇ ਨਾਮ ਲਵਾਊਗਾ ਜੀ।
ਇਹਨੇ ਗੱਲ ਕੀਤੀ ਨਾ, ਪੱਕੀ ਹੁੰਦੀ ਇਹਦੀ ਗੱਲ।
ਅਸੀਂ ਭਾਈ ਉਹੀ ਗੱਲ, ਹਾਂ ਕਰ ਲਓ ਜਿਹੜੀਆਂ ਗੱਲਾਂ ਕਰਨੀਆਂ ਤੁਸੀਂ, ਕਾਹਨੂੰ ਉਹ ਕਰਨ ਦਿੰਦੇ ਹੋ?
ਹਾਂ, ਇਹਨਾਂ ਨਾਲ ਤਾਂ ਮੈਂ ਇਹਨਾਂ ਮੂਹਰੇ, ਮੈਂ ਮੂਹਰੇ ਬੀਨ ਵਜਾਉਣ ਦਾ ਕੋਈ ਫਾਇਦਾ ਨਹੀਂ, ਠੀਕ ਹੈ ਨਾ?
ਹਾਂ ਹਾਂ, ਇਹ ਗੱਲਾਂ ਹੀ ਨਹੀਂ ਛੱਡਦੇ। ਹਾਂ
ਆਉਣ ਸਾਰ ਤਾਂ ਮੈਨੂੰ ਐਂ ਡੇਕ ਲਿਆ ਕਿਵੇਂ, ਬਸ ਮੈਂ ਹੀ ਸਾਰਾ ਕੁਝ ਕੀਤਾ।
ਹਾਂ, ਪਹਿਲਾਂ ਤਾਂ ਬਰਾਬਰ ਦੇ
ਉਹਨੂੰ ਵੀ ਕਹਿ ਦਿਆ ਕਰ ਕੁਛ।
ਜਾ ਵਗ ਜਾ ਤੇਰੀ ਮਾਂ ਕੋਲੇ
ਮੈਂ ਤਾਂ ਜਾਨਾ।
ਪੁੱਤ ਤੇ ਹੱਥ ਚੱਕਦਾ।
ਜਾਨਾ, ਜਾ ਵਗ ਜਾ ਤੇ।
ਹਾਂ, ਦੇ ਦੇ ਉਹਨਾਂ ਦੀ ਕਰ ਤੂੰ।
ਨਹੀਂ, ਬਰਾਬਰ ਦੇ ਪੁੱਤ ਤੇ ਤੂੰ ਹੱਥ ਚੱਕਦਾ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ।
ਹਾਂ
ਕੱਲ ਨੂੰ ਜੇ ਤੇਰੇ ਗਲਾਵੇਂ ਚ ਗੱਲ ਫਿਰ ਕਹਿਣਗੇ ਲੈ ਪੁੱਤ ਨੇ ਪਿਓ ਕੁੱਟਤਾ।
ਤੇ ਗੁਲਾਮੇ ਦੇ ਵਿੱਚ ਹੱਥ ਪਵਾ ਕੇ ਹਟੇਂਗੀ ਤੂੰ? ਤੂੰ ਐ ਨਹੀਂ ਹਟਦੀ।
ਮੈਂ ਨਹੀਂ ਪਵਾਉਂਦੀ, ਮੈਂ ਨਹੀਂ ਪਵਾਉਂਦੀ।
ਹਾਂ, ਗੁਲਾਮੇ 'ਚ ਹੱਥ ਤੂੰ ਪਵਾ ਕੇ ਹਟੇਂਗੀ, ਮੈਂ ਤੈਨੂੰ ਦੱਸਾਂ ਗੱਲ ਜਿਹੜੀਆਂ ਤੇਰੀਆਂ।
ਹਾਂ, ਮੈਂ ਕਹਿੰਦੀ ਆ ਭਾਈ ਤੇਰੇ ਪਿਓ ਨੂੰ ਕੁਛ ਨਹੀਂ ਕਹਿਣਾ, ਠੀਕ ਹੈ?
ਹਾਂ ਹਾਂ,
ਲੈ ਮੈਂ ਤਾਂ ਕਹਿ ਦੇਣੀ ਆ
ਮੈਂ ਕਹੂੰ
ਕਹਿਣੀ
ਜਦੋਂ ਤੂੰ ਹਾਂ
ਕਹਿੰਦਾ ਆਪ ਵੀ ਟਿਕ ਜੇ, ਆਪ ਵੀ ਟਿਕ ਜੇ ਬੰਦਾ ਵੀ ਹਾਂ ਵੀ ਮੁੰਡਾ ਬਰਾਬਰ ਦਾ ਹੋਇਆ
ਲੱਛਣ ਹੈ ਨਹੀਂ ਤੇਰੇ ਚੱਜ ਦੇ।
ਆਹੋ, ਬਾਪੂ ਦੇ ਹੈ ਨਹੀਂ ਲੱਛਣ, ਵੀਰੇ ਦੇ ਬਾਹਲੇ ਲੱਛਣ ਹੈਗੇ ਆ ਹਨਾ।
ਪਿਆ। ਨਾ ਲੱਛਣ ਨੂੰ ਮੈਂ ਕੀ ਕਰਦਾ ਫਿਰਦਾ, ਹਰਕੋ ਦੀ ਕਹਿੰਦਾ ਭਾਈ ਮੈਂ
ਮੇਰੀ ਸੁਣ ਲੈ ਗੱਲ, ਮੈਂ ਤਾਂ ਕੁੜੀ ਨੂੰ ਫਾਲਤੂ ਬੋਲਣ ਦੀ ਲੋੜ ਨਹੀਂ, ਤੇਰਾ ਸਾਰਾ ਪਤਾ ਹੈ। ਆ ਤੂੰ ਮੇਰੀ ਗੱਲ ਸੁਣ, ਉਹਨਾਂ ਦੇ ਘਮਿਆਰਾ ਕੀ ਬੀਹੀ ਦੇ ਵਿੱਚ ਕੀ ਕਰਨ ਜਾਣਾ ਉਹਨਾਂ ਓਏ?
ਇਹਨੂੰ ਵੀ ਕਹਦੇ ਫਿਰ। ਮੈਂ ਜੋ ਮਰਜ਼ੀ ਕਰਨੀ ਆ, ਮੈਂ ਮੇਰਾ ਦੋਸਤ ਆ ਉੱਥੇ।
ਅੱਛਾ ਦੋਸਤ ਆ ਤੇਰੇ, ਦੱਸਾਂ ਕਰਤੂਤਾਂ ਮੈਨੂੰ ਸਭ ਪਤਾ ਲੱਗਦਾ, ਮੈਂ ਸਾਰੇ ਪਿੰਡ 'ਚ ਤੁਰਿਆ ਫਿਰਦਾ, ਮੈਂ ਦੱਸਾਂ।
ਮੈਂ ਉਹੀ ਬੈਠਾ ਗੱਲੀ ਜੁੜ ਜੂ, ਪਤਾ ਨੀ ਕਿੱਥੋਂ ਨਾ ਇਹਨੂੰ ਕੌਣ ਸਿਖਾਉਂਦਾ ਮੈਨੂੰ।
ਇਹਨੂੰ ਲੈ ਜਾ, ਇਹਨੂੰ ਲੈ ਜਾ, ਇਹਨੂੰ ਲੈ ਜਾ, ਮੈਂ ਤੈਨੂੰ ਦੱਸਿਆ, ਲੈ ਜਾ ਇਹਨੂੰ।
ਵੇ ਸਾਰਾ ਦਿਨ ਤਾਂ ਸੱਥ 'ਚ ਰਹਿੰਦਾ ਹੈ, ਸੁਣ ਕੇ ਆਉਂਦਾ ਗੱਲਾਂ।
ਹਾਂ,
ਹਾਂ, ਆ ਜਾ, ਇਹ ਤਾਂ ਤੈਨੂੰ ਭੈੜਾ ਲੱਗਦਾ।
ਹਾਂ, ਵਗ ਜਾ ਮੇਰੇ ਕੋਲੋਂ, ਤੁਸੀਂ ਹੋਰ ਨਾ ਮੇਰੇ ਤੋਂ ਖਾ ਲਿਓ।
ਹਾਂ, ਕਿਵੇਂ
ਜਾ ਵਗ
ਪਤਾ ਨੀ ਕੌਣ
ਕਰਦਾ?
ਜਾ ਇੱਥੋਂ।
ਹਾਂ ਹਾਂ,
ਗੱਲਾਂ ਸਿੱਖ ਕੇ ਆਂਦਾ, ਕੌਣ ਸਿਖਾਉਂਦਾ ਇਹਨੂੰ ਗੱਲਾਂ?
ਸਿਖਾਉਂਦਾ।
ਉਹਨਾਂ ਨੂੰ ਲਿਆ।
ਵਗ ਜਾ ਵੀਰੇ, ਬੋਲਣ ਦੀ ਅਕਲ ਭੋਰਾ ਨਹੀਂ ਹੈਗੀ ਤੈਨੂੰ, ਵੱਡੇ ਛੋਟੇ ਦੀ ਲਿਹਾਜ਼ ਕਰਦਾ ਨਹੀਂ।
ਇਹਨੂੰ ਵੀ ਸਿਖਾ ਦੋ,
ਤੂੰ ਬਹਿ ਜਾ, ਤੂੰ ਨਾ ਬੋਲ ਇਹਨਾਂ ਦੀ ਗੱਲ ਤੇ।
ਇਹਨੂੰ ਵੀ ਸਿਖਾ ਦੋ ਵੱਡੇ ਥੋੜੀ ਦੀ ਵੀ ਮੁੰਡੇ ਦੀ ਕਦਰ ਕਿਵੇਂ ਕਰੀਦੀ ਹੁੰਦੀ ਆ, ਕੱਲਾ ਮੁੰਡਾ ਵੀ।
ਜਾ ਵਗ ਜਾ ਯਾਰ, ਵਗ ਜਾ।
ਵੱਡਾ ਇਹ ਨਹੀਂ ਕੀਤਾ ਤੈਨੂੰ ਐਡਾ ਵੱਡਾ।
ਪਰ ਬੋਲਣ ਦੀ ਇਹਨੂੰ ਵੀ ਸਿਖਾ ਦੋ। ਮੈਂ ਤਾਂ ਕੀਤਾ ਵੱਡਾ,
ਸਿਖਾ ਦੋ, ਤੈਨੂੰ ਲੋੜ ਆ ਬੋਲਣ ਦੀ।
ਬੇ ਭਾਈ, ਬੇ ਹਟ ਜੋ।
ਮੈਂ ਤਾਂ ਬਥੇਰੀ ਕਦਰ ਕਰਦਾ ਸੀ ਬਾਪ ਦੀ, ਕਦਰ ਕਰਨ ਵਾਲਾ ਹੈ ਹੀ ਨਹੀਂ ਬੰਦਾ ਜਦੋਂ।
ਲੋ
ਮੈਂ ਤਾਂ ਆਪੇ ਨਹੀਂ ਹੈਗਾ।
ਉਹ ਵਗ ਜਾ ਵੀਰੇ,
ਲੋਕਾਂ ਨੂੰ ਜਲੂਸ ਮਾੜਾ ਲੱਗਦਾ, ਕੀ ਅਗਲੇ ਕੋਠਿਆਂ ਤੇ ਚੜ ਚੜ ਦੇਖਣਗੇ।
ਓ ਮੈਂ ਓ ਇਹਦਾ ਚਾਉ ਚੜਦਾ ਵੀ ਸਾਡੇ ਘਰੇ ਜਦੋਂ ਕਲੇਸ਼ ਪੈਂਦਾ, ਇਹਦਾ ਖੁਸ਼ੀ ਮਨਾਉਂਦਾ ਵੀ ਰੋਜ਼
ਹਾਂ ਹਾਂ
ਚਾਹ ਤਾਂ ਤੁਹਾਨੂੰ ਚੜਦਾ ਮਾਂ ਪੁੱਤਾਂ ਨੂੰ, ਤਾਂ ਇਹ ਤਾਂ
ਇਹਨਾਂ ਨੂੰ ਭੇਜ ਦੇ ਪੁੱਤ,
ਹਾਂ,
ਰੋਜ਼
ਮੇਰਾ ਸਿਰ ਦੁਖਣ ਲੱਗ।
ਇਹਨਾਂ ਰੋਟੀ ਨਹੀਂ ਚੰਗੀ ਲੱਗਦੀ ਉਹਨਾਂ ਟਾਈਮ ਜਿੰਨਾ ਤੱਕ ਘਰੇ
ਲੱਗੇ ਰਹਿੰਦੇ ਹੋ।
ਹਾਂ,
ਕਲੇਸ਼ ਨਾ ਪਾਵੇ। ਸੱਥ 'ਚ ਬੈਠੇ ਵੀ ਹਾਂ ਹੱਥ
ਓਏ ਵਗ ਜਾ, ਓਏ ਵਗ ਜਾ, ਬੰਨ ਦੇ ਤੇਰੇ ਮੂਹਰੇ ਹੱਥ, ਮੈਨੂੰ ਚੱਕਰ ਆਈ ਜਾਂਦੇ, ਵਗ ਜਾ ਇੱਥੋਂ।
ਆ ਪਸ਼ੂ ਬੰਨ ਦੇ ਤੂੰ, ਖੋਲ ਕੇ ਉੱਥੇ ਬੰਨ ਗਾਂਜਾਂ।
ਹਾਏ
ਹਾਂ
ਇਹਨੂੰ ਬੰਨ ਦੋ ਕਿਸੇ ਪਾਸੇ, ਇਹਨੂੰ ਬੰਨ ਦੋ
ਬਲੱਡ, ਪਾਣੀ
ਹਾਂ,
ਕਿਸੇ ਪਾਸੇ।
ਲਿਆ ਕੇ ਦੇ ਪੁੱਤ, ਮੇਰਾ ਬਲੱਡ ਵੱਧ ਗਿਆ ਓਏ।
ਮੈਂ
ਤੂੰ ਜਾਣਾ ਕਿ ਨਹੀਂ ਵੀਰੇ?
ਹਾਏ ਓਏ ਗਿਆ, ਹਾਏ
ਆ ਬੰਨ ਦੇ ਪਸ਼ੂ,
ਬਾਪੂ, ਮੈਂ ਪਾਣੀ ਲਿਆ ਕੇ ਦਿੰਨੀ ਆ।
ਛੇਤੀ ਹਾਂ ਪਾਣੀ ਲਿਆ, ਉਸ ਬਲੱਡ ਵਧਾਤਾ ਇਹਨੇ ਕੰਜਰ ਨੇ, ਕਵੀ ਨੇ, ਕਿੱਥੋਂ ਜੰਮ ਲਿਆ ਇਹ ਮੈਂ। ਹਾਏ ਓਏ, ਹਾਏ ਓਏ ਰੱਬਾ ਓਏ।
ਕਹੀ ਤੋਂ ਗੱਲ ਤਾਂ ਉਹ ਹੋ ਜਾਂਦਾ ਇਹਨੂੰ।
ਹਾਂ
ਆ ਪੌੜਾ ਲਿਆ।
ਤੂੰ ਮਰਵਾਏਗੀ, ਤੂੰ
ਲਿਆ ਨਾ ਲਿਆ,
ਹਾਂ,
ਮਰਵਾ ਕੇ ਹਟੇਗੀ, ਤੂੰ ਮਰਵਾ ਕੇ ਹਟੇਗੀ। ਹਰਪ੍ਰੀਤ ਪੁੱਤ ਛੇਤੀ ਆ ਜਾ ਓਏ। ਗਿਆ, ਹਾਏ ਹਾਏ ਹਾਏ,
ਪਾਣੀ ਦੀ ਘੁੱਟ ਦੇ ਦੇ ਨਾ। ਮੈਂ ਤੈਨੂੰ ਕਿੰਨੇ ਵਾਰਾ ਕਿਹਾ ਹੈ, ਬਹਿ ਜਾ ਮੰਜੇ ਤੇ ਉੱਠ ਕੇ।
ਕੀ ਹੋ ਗਿਆ ਹੁਣ?
ਗਿਆ ਗਿਆ ਓਏ ਗਿਆ, ਹਾਏ
ਪਾਣੀ ਦੇ ਦੇ ਇਹਨੂੰ,
ਲਿਆਈ ਨੀ ਕੁੜੀਆ ਪਾਣੀ।
ਹਾਏ ਹਾਏ
ਪਾਣੀ ਪਿਆ ਦੇ ਲੈ, ਖੜਾ ਹੋ ਕੇ ਪਾਣੀ ਪੀ,
ਜਾਂ ਡਰਾਮੇ ਕਰਦਾ ਹੁਣ, ਡਰਾਮੇ।
ਬਾਪੂ।
ਪਾਣੀ ਪੀ ਲੈ ਖੜਾ ਹੋ ਕੇ।
ਪਾਣੀ ਪੀ ਲੈ ਹੁਣ, ਜਦੋਂ ਪਤਾ ਵੀ ਬੀਪੀ ਵੱਧਦਾ ਨਾ
ਹਾਏ।
ਵੇ ਤੂੰ ਵੀ ਨਾ ਬੋਲਿਆ ਤੂੰ।
ਕਰ।
ਹਾਏ।
ਪਰ ਦਿਖਾ ਦੇ ਜਨਾ ਕਰ ਬਾਪੂ ਕੋਲ ਆ ਕੇ।
ਹਾਏ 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 ਓਏ, ਹਾਏ ਓਏ, ਉੱਜੜ ਗਿਆ ਓਏ, ਉੱਜੜ ਗਿਆ ਓਏ,
ਕੀ ਹੋ ਗਿਆ? ਕੀ ਹੋ ਗਿਆ?
ਬਾਪੂ,
ਪੱਟਿਆ ਗਿਆ। ਹਾਏ ਓਏ,
ਡਾਕਟਰ ਨੂੰ ਬੁਲਾ ਲਾ।
ਡਾਕਟਰ ਨੂੰ ਬੁਲਾ ਲਿਆ, ਡਾਕਟਰ ਨੂੰ ਜਾ, ਡਾਕਟਰ ਨੂੰ ਬੁਲਾ ਕੇ ਲਿਆ ਭੱਜ ਕੇ ਜਾ।
ਹਾਏ ਓਏ, ਹਾਏ ਹਾਏ
ਉਹ ਕਿੱਥੇ ਡਾਕਟਰ ਨੂੰ? ਬੀਪੀ ਦੇ ਲੈ, ਬੀਪੀ ਨਾ ਘਟਾ ਵੀ, ਨੂਨ ਪਾ ਕੇ ਦੇ ਦੇ ਯਾਰ ਪਾਣੀ ਚ, ਬੀਪੀ ਘਟ ਗਿਆ
ਜਾ ਨੂਨ ਪਾ ਕੇ ਲਿਆ ਭੱਜ ਕੇ।
ਹਾਏ ਓਏ,
ਡਾਕਟਰ ਨੂੰ ਬੁਲਾ ਲੈ, ਮੈਂ ਨੂਣ ਪਾ ਕੇ ਦੇ ਦੇਣੀ ਆ।
ਨੂਨ ਪਾ ਕੇ
ਘਰ ਪੱਟਤਾ
ਜਾਂ ਨੂਨ ਪਾ ਕੇ ਦੇ ਦੇ ਯਾਰ।
ਲਿਆ ਭੱਜ ਕੇ, ਭੱਜ ਕੇ ਪਹਿਲਾਂ ਨੂਨ ਪਾ ਕੇ ਲਿਆ।
ਓਏ, ਘਰ ਪੱਟਤਾ ਓਏ,
ਆ ਪਿਆ ਪਾਣੀ।
ਓ ਯਾਰ
ਓਏ ਮੈਂ ਉੱਜੜ ਗਿਆ, ਮੇਰਾ ਘਰ ਪੱਟਤਾ ਓਏ।
ਨਹੀਂ ਕੁੜੇ, ਛੇਤੀ ਕਰ।
ਚੁੱਪ ਕਰ, ਐਂ ਕਿਉਂ ਕਰੀ ਜਾਂਦਾ ਆ? ਪਾਣੀ ਚੱਕ, ਪਾਣੀ ਤੂੰ ਲਿਆ ਭੱਜ ਕੇ, ਉਹਦਾ ਜੱਲ ਜੱਲ ਕਰੀ ਜਾਂਦੀ ਉੱਤੇ।
ਹਾਏ, ਪੱਟਿਆ ਗਿਆ, ਲੁੱਟਿਆ ਗਿਆ ਓਏ। ਹਾਏ
ਚੁੱਪ ਕਰ, ਐਂ ਨਾ ਕਰ।
ਹਾਏ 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 ਓਏ, ਹਾਏ ਹਾਏ,
ਆ ਮੁੰਡੇ ਜਿਹੇ ਨੂੰ ਕਿੰਨੇ ਵਾਰ ਕਿਹਾ ਨਾ ਬੋਲਿਆ ਕਰ, ਤੂੰ ਨਾ ਬੋਲਿਆ ਕਰ, ਇਹ ਕਿਹੜਾ ਹਟਦਾ ਹੈ? ਹਾਂ,
ਲੈ ਬਾਪੂ, ਲੈ ਫੜ, ਖੜਾ ਲੈ।
ਹਾਂ ਹਾਂ
ਖੜਾ ਹੋ ਜਾ, ਮਾੜਾ ਜਿਹਾ ਹੌਸਲਾ ਰੱਖ।
ਲੈ ਫੜ।
ਮੈਨੂੰ ਲੱਗਦਾ ਮੈਨੂੰ ਜਾਣਾ ਪਊ ਡਾਕਟਰ ਤੇ, ਇਹ ਤਾਂ ਨਹੀਂ ਜਾਂਦਾ।
ਹਾਏ ਹਾਏ ਹਾਏ
ਓ ਯਾਰ ਕੁਝ ਨਹੀਂ ਹੋਇਆ, ਕੋਈ ਨਾ, ਡਾਕਟਰ ਨੇ ਲੈ ਜਾਓ, ਕੋਈ ਨਾ, ਕੁਝ ਨਹੀਂ ਹੋਇਆ।
ਫਿਰ ਘੁੱਟ ਦੇ ਸਿਰ ਆ,
ਬਾਪੂ,
ਰਿਪੋਰਟ ਦੇ, ਕੋਈ ਨਾ,
ਤਲੀਆਂ ਜਿਹੀਆਂ ਮਾਰ ਦੇ, ਤਲੀਆਂ ਜਿਹੀਆਂ।
ਹਾਂ
ਕੁਝ ਨਹੀਂ ਹੋਇਆ, ਕੋਈ ਨਾ। ਉਹੀ ਬੋਲਣ ਨਾਲ ਜਦੋਂ ਪਤਾ ਵੀ ਭਾਈ ਨਾ ਬੋਲਣਾ,
ਨਾ ਪੁੱਤ, ਪੈਰਾਂ ਨੂੰ ਨਾ ਹੱਥ ਲਾ।
ਜਦੋਂ ਪਤਾ ਵੀ ਭਾਈ ਨਹੀਂ ਕੁਝ ਸਹਿ ਜਾਂਦਾ, ਨਾ ਬੋਲ।
ਹਾਏ
ਮੈਂ ਉਹ ਚੱਕਦੀ, ਮੇਰਾ ਕੂੜਾ ਜਿਹਾ ਆਪਣਾ ਕਰ ਦੇ।
ਕਰਦੀ ਆ ਮੈਂ ਪਰਾਂ।
ਜਾਂ ਕੁੜੀ ਕਰਵਾ ਦੇ, ਕੋਈ ਨਾ, ਮੈਂ ਹੈਗਾ।
ਹਾਂ,
ਬਾਪੂ ਠੀਕ ਹੈ?
ਠੀਕ ਹੈ।
ਹਾਂ
ਡਾਕਟਰ ਨੂੰ ਲੈ ਕੇ ਆਵਾਂ ਬਾਪੂ?
ਆ ਬਸ ਠੀਕ ਹੈ।
ਹਾਂ
ਡਾਕਟਰ ਨੂੰ ਲੈ ਕੇ ਆਏ।
ਹਾਏ
ਉਦੋਂ ਜਦੋਂ ਪਹਿਲਾਂ ਪਤਾ ਵੀ ਭਾਈ ਨਹੀਂ ਮੈਥੋਂ ਬੋਲਿਆ ਜਾਂਦਾ ਜ਼ਿਆਦੇ, ਨਾ ਮੈਂ ਉਹ ਕਰਾਂ ਹੈ। ਹੁਣ ਤੈਨੂੰ ਕਿਹਨੇ ਨਵੇਂ ਲਾ ਲਿਆ
ਹਾਏ
ਹੋ ਗਿਆ ਕਿ ਠੀਕ ਆ?
ਹੁਣ? ਆਹੋ ਠੀਕ ਆ, ਠੀਕ ਆ,
ਹਾਂ।
ਹੈਂ?
ਆਹੋ ਠੀਕ ਆ। ਉਹ ਜਦੋਂ ਪਤਾ ਹੈ
ਜਾਓ ਆ ਗਏ ਜੰਪੇ, ਮੈਂ ਜਾਂਦੇ ਹੁਣ 10 ਮਿੰਟ।
ਆ, ਪੈ ਜਾ, ਆਰਾਮ ਕਰ ਲੈ।
ਜਾਓ ਆ ਜਾਓ। ਹਾਏ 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 ਓਏ, ਹਾਏ ਓਏ।
ਲੱਗ ਜਾਣਾ ਬੋਲ।
ਚੱਲ ਪਸ਼ੂ ਹੁਣ ਤੂੰ ਬੰਨ ਦੇ ਉੱਥੇ, ਪੈ ਜਾਣ ਤੇ ਕਰ ਲੈਂਦੇ ਆਰਾਮ ਇਹਨੂੰ।
ਚਲ ਆ ਜਾ ਮਾਂ।
ਕੁੜੇ ਕੁੜ ਗਏ ਜੇ ਦੇਖ ਕੇ ਤੇਰੇ ਪਿਓ ਨੂੰ ਮਾੜਾ ਜਿਹਾ ਕੋਲੇ ਬਹਿ ਜਾ, ਗੋਹਾ ਜਿਹਾ ਇਕੱਠਾ ਕਰਦਾ ਮੈਂ।
ਬਾਪੂ, ਬਾਪੂ ਠੀਕ ਹੈ?
ਹਾਂ ਠੀਕ ਆ।
ਹਾਂ, ਡਾਕਟਰ ਨੂੰ ਫੋਨ ਕਰਾਂ?
ਨਹੀਂ ਪੁੱਤ, ਲੋੜ ਨਹੀਂ ਡਾਕਟਰ।
ਪੱਕਾ?
ਠੀਕ ਹੈ, ਠੀਕ ਹੈ। ਊਂ ਚੱਕਰ ਜਾਏਗਾ, ਪਤਾ ਨਹੀਂ ਘਬਰਾਹਟ ਜੀ ਹੋ ਗਈ ਸੀ। ਹਾਏ ਹਾਏ।